ਗੁਰੂ ਜੀ ਮੁਰਦਾਬ ਗੁਰਦਾਬ ਗੁਰਦਾ ਤੁਸੀਂ ਸਾਡੇ ਫਾਰਮ ਟੈਸਟ ਵਿੱਚ ਸੁੱਤੇ ਆ ਤੁਸੀਂ ਸਾਡੇ ਫਾਰਮ ਫਾਰਮਸ ਨੂੰ ਕੰਸੀਡਰ ਹੀ ਨਹੀਂ ਕੀਤਾ ਜੋ ਉਹਦੇ ਦੇ ਹਿਸਾਬ ਦੇ ਨਾਲ ਦੇਖਿਆ ਜਾ ਹੈ ਤੇ ਮੈਂ ਸਟੇਜ ਦਾ ਸੈਕਟਰੀ ਮੇਰੀ ਨਿਕਲ ਕਿਸੇ ਘੜਤੀ ਨਹੀਂ ਅੱਗੇ ਮੈਂ 17 ਦੇ ਵਿੱਚ ਸਮਝ ਲਓ 14 ਦੇ ਵਿੱਚ ਸਮਝ ਲਓ ਬਾਵਾ ਵਿੱਚ ਫੜ ਕੇ ਚੁੱਕ ਕੇ ਚੜਾਈ ਦਿੰਦਾ ਭੀੜ ਦੇ ਵਿੱਚ ਉਹ ਕਿ ਮਾਨ ਸਾਹਿਬ ਉੱਪਰ ਚੱਲੋ ਸਟੇਜ ਤੇ ਚੱਲੋ ਮੇਰੀ ਵਾਲੀ ਨੇ ਸੀਗੇ ਹਾਂ ਮੇਰੀ ਸੀਐਡੀ ਦੀ ਡਿਊਟੀ ਲਾਦੀ ਧੀ ਜਿੰਨੀ ਵੀ ਸਟੇਜ ਆਈਆਂ ਹੁਣ ਉਹਨਾਂ ਨੂੰ ਮਿਲਣਾ ਹੀ ਔਖਾ ਜਿਹੜੇ ਸੀਮ ਬਣ ਗਏ ਐਮ ਐਲ ਏ ਨੂੰ ਚਿੱਠੀ ਭੇਜਦੀ ਆ ਐਮ ਐਲ ਏ ਸਾਹਿਬ ਜੀ ਆ ਚਿੱਠੀ ਆਈ ਆ ਚੇਅਰਮੈਨ ਸਾਹਿਬ ਨੂੰ ਭੇਜੀ ਦੀ ਚਿੱਠੀ ਚੇਅਰਮੈਨ ਦੀ ਐਮ ਐਲ ਏ ਨਾਲ ਨਹੀਂ ਬੰਦੀ ਪੰਜੇ ਐਮ ਐਲ ਏ ਇੱਕ ਦੂਸਰੇ ਦੇ ਮੂੰਹ ਵਿੰਗੇ ਗਏ ਆ ਤੁਹਾਡਾ ਫਰਜ ਬੰਦਾ ਸੀ ਨਾ ਕਿਉਂਕਿ ਜਿਵੇਂ ਹੁਣ ਆਪਾਂ ਬੁੱਢੇ ਨਾਲੇ ਦੀ ਗੱਲ ਕਰ ਲਈ ਉੱਥੇ ਵੀ ਵੌਲੰਟੀਅਰ ਬੋਲ ਹੀ ਨਹੀਂ ਪਾਏ ਹੁਣ ਨਸ਼ੇ ਦੇ ਸੌਦਾਗਰਾਂ ਨੂੰ ਜਦੋਂ ਟਿਕਟਾਂ ਮਿਲੀਆਂ ਨੇ ਹੋਂ ਤੁਸੀਂ ਸਾਰੇ ਚੀਕਾ ਮਾਰੀਏ ਤੇ ਉਦੋਂ ਕਿਉਂ ਨਹੀਂ ਤਰ ਕੋ ਬੋਲਿਆ ਗਿਆ ਕੁਝ ਛੋਟੇ ਮੂੰਹ ਵੱਡੀ ਗੱਲ ਜਿੱਥੋਂ ਤੱਕ ਮੈਨੂੰ ਸੂਤਰਾ ਤੋਂ ਖਬਰ ਹੁੰਦੀ ਆ ਮਾਨ ਸਾਹਿਬ ਨਾਲ ਆਪਸ ਵਿੱਚ ਐ ਨਾ ਐਮਐਲਐਮ ਨੂੰ ਕਿਦੇ ਪਾਕਿਸਤਾਨ ਵਾਲਾ ਕਿਦਾ ਮੂੰਹ ਦਿੱਲੀ ਵਾਲਾ ਲਗਾਵਾ ਕਿਦਾ ਲੋਹਰ ਵਾਲਾ ਲਗਾਵਾ ਹੁਣ ਅਸੀਂ ਕੀ ਕਹਿ ਸਕਦੇ ਕਿਦਾ ਮੂੰਹ ਕਿੱਥੇ ਸਾਡੇ ਪੰਜੇ ਐਮਐਲਐਮ ਨਾਲ ਅਥੇ ਮੂੰਹ ਨਹੀਂ ਸਿੱਧਾਗਾ ਤੁਹਾਨੂੰ ਖੁਦ ਨਹੀਂ ਜੀ ਪਤਾ ਹੁਣ ਮੈਨੂੰ ਅੱਜ ਤਾਂ ਬੋਲਣਾ ਪੈਣਾ ਮੈਂ ਬਹੁਤ ਜ਼ਿਆਦਾ ਦੁਖੀ ਹੋ ਗਿਆ ਪਾਰਟੀ ਤੋਂ ਕਿਉਂਕਿ ਜਿੰਨੇ 12 ਸਾਲ ਮਿਹਨਤ ਕੀਤੀ ਹੋਵੇ ਪਾਰਟੀ ਦਾ ਇੱਕ ਵਰਕਰ ਮੈਨੂੰ ਕੀ ਤੁਸੀਂ ਮੰਤਰੀ ਤੋਂ ਲੈ ਕੇ ਸੀਐਮ ਤੱਕ ਸਾਰੇ ਮੈਨੂੰ ਜਾਣਦੇ ਮੈਂ ਕੌਣ ਹਾਂਗਾ ਸੀਐਮ ਸਾਹਿਬ ਜਿਵੇਂ ਕੋ ਵੀਰ ਕਲਪ ਦਾ ਪਿਆ ਸੀਗਾ 12 ਸਾਲਾਂ ਤੋਂ ਨਾਲ ਚੜਾਉਂਦਾ ਰਿਹਾ ਤਾਂ ਲੌਂਦਾ ਲਿਆ ਕੀ ਮਾਨ ਸਾਹਿਬ ਨੂੰ ਪਤਾ ਨਹੀਂ ਸੀਗਾ ਉਹੀ ਮਾਨ ਸਾਹਿਬ ਕਹਿੰਦੇ ਕਹਿੰਦੇ ਵਾ ਟਿੱਬੇ 'ਚ ਖੜਾ ਬੰਦੇ ਨੂੰ ਪਛਾਣ ਲੈਣਾ ਕਿ ਆ ਮੇਰਾ ਸੱਜਣ ਐ ਕਿ ਮੇਰਾ ਦੁਸ਼ਮਣ ਐ ਤੇ ਕੀ ਉਹ ਨਹੀਂ ਪਛਾਣ ਸਕਿਆ ਉਸ ਟਾਈਮ ਤੇ ਤੁਹਾਨੂੰ ਲੱਗਦਾ ਨਹੀਂ ਕਿ ਮਾਨ ਸਾਹਿਬ ਵੀ ਕਿਤਨਾ ਕਿਤੇ ਪ੍ਰੈਸ਼ਰ 'ਚ ਹੋਣ ਗਿਆ ਐ ਐਮ ਐਲ اے ਤੇ ਕਿ ਨਹੀਂ ਯਾਰ ਇਹਨਾਂ ਨੂੰ ਟਿਕਟਾਂ ਦੇ ਦਿੱਤੀਆਂ ਜਾਂ ਤੁਸੀ ਵੇਲੇ ਜਾਂਦੇ ਸੀ ਨਾ ਲੋਕਾਂ ਦੇ ਘਰ ਘਰ ਕਿ ਸਾਨੂੰ ਵੋਟ ਪਾਇਓ ਜੀ ਅਗਲੇ ਕਹਿੰਦੇ ਨੇ ਚੱਲ ਉਧਰ ਚੱਲ ਇੱਧਰ ਬੋਰਡ ਨਹੀਂ ਲਾਉਂਦੇ ਨਾ ਉਹ ਦੋਸੀ ਡਾਕਟਰ ਸਾਹਿਬ ਨੂੰ ਕਹਿੰਦੇ ਨੇ ਡਾਕਟਰ ਸਾਹਿਬ ਸਾਡੇ ਗਾਲ ਪੈਂਦੇ ਆ ਕਹਿੰਦੇ ਪੁੱਤ ਕੋਈ ਗੱਲ ਨਹੀਂ ਹੁਣ ਤੁਹਾਡੇ ਨਾਲ ਪੈ ਭਾਜੀ ਅੱਜ ਉਹ ਬੰਦੇ ਸਾਡੇ ਸਿਰ ਤੇ ਬਾਹ ਤੇ ਆ। ਉਹੀ ਗੱਲ ਨਾਲ ਮਾਨਸ ਮਾਨਸ ਸਾਹਿਬ ਜਿਹੜੇ ਸੀਗੇ ਉਹ ਕਹਿੰਦੇ ਸੀਗੇ ਕਿ ਮੈਂ ਕਰਪਸ਼ਨ ਹੀ ਪੰਜਾਬ 'ਚ ਰਹਿਣ ਦਊਂਗਾ। ਮੈਂ ਕਰਪਸ਼ਨ ਫ੍ਰੀ ਪੰਜਾਬ ਕਰਨਾ ਚਾਹੁੰਦਾ। 40-40 ਲੱਖ ਦੀਆਂ ਗੱਡੀਆਂ ਉਹਨਾਂ ਤੋਂ ਨੇ ਚਾ ਚਾ ਕਰੋੜ ਤੱਕ ਦੀਆਂ ਗੱਡੀਆਂ ਪਹੁੰਚ ਗਿਆ ਨੇ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਪਈ ਕਿ ਇੱਕ ਸੀਐਮ ਕੋ ਕਿਹੜਾ ਕਿਹੋ ਇਹੋ ਜਿਹਾ ਚਰਾਗ ਆ ਗਿਆ ਕਿ ਜਿਹੜਾ 4 ਕਰੋੜ ਤੱਕ ਦੀਆਂ ਗੱਡੀਆਂ ਲੈ ਲਿਆ ਤੁਹਾਨੂੰ ਲੱਗਦਾ ਨਹੀਂ ਕਰਪਸ਼ਨ ਉੱਥੋਂ ਵੀ ਸ਼ੁਰੂ ਨਹੀਂ ਸ਼ੁਰੂ ਹੋ ਗਿਆ ਨਾਲ। ਜਿਸ਼ਤੀ ਕਰਾਉਂਦੇ ਹੈ ਨਾ ਜਿਸ਼ਤੀ ਉਥੇ 5000 ਲੱਗਦਾ ਦਾ ਸੀ। ਉਥੇ ਹੁਣ 50 ਲੱ ਜੇ ਆਪਾਂ ਥਾਣੇ ਜਾਂਦੇ ਹੀ ਨਾ ਤੁਸੀਂ ਪਹਿਲਾਂ ਕਿਉਂ ਨਹੀਂ ਬੋਲਦੇ ਅੱਜ ਬੜਾਸਾ ਜਿਹੜੇ ਬੋਲਦੇ ਪਿਓ ਕਾਰ ਬਣਾਈ ਆ 27 ਚ ਜਾਊਗੀ ਜਾਊਗੀ ਜਾਂਊਗੀ ਫਾਈਨਲ ਹੈ ਜੀ ਜਾਊਗੀ 100% ਜਾਊਗੀ ਕਿਉਂਕਿ ਇਸ ਇਸ ਟਾਈਮ ਆਪਾਂ 85 ਦੀ 85 ਵਾਢਾ ਹਰ ਆਵਾਂਗੇ ਇਹਨਾਂ ਦੀ ਬਾਡੀ ਹਾਂ ਆਵਾਂਗੇ ਮੈਂ 25-25000 ਰੁਪਏ ਖਰਚ ਕੇ ਜਨਤਾ ਦਰਬਾਰ ਲਗਾਏ ਡਾਕਟਰ ਨਿੱਜਰ ਦੇ ਮੈਂ ਇੰਨੇ ਕ ਪੋਸਟਰ ਬੈਨਰ ਲਗਾਏ ਆਪਣੇ ਕੋਲੋਂ ਇਹਨਾਂ ਨੂੰ ਐਮਐਲਏ ਬਣਾ ਲੇ ਇਹਨਾਂ ਦੀ ਤਾਰੀਫ ਕਰ ਕਰ ਕੇ ਆਪਾਂ ਜਾਣਦੇ ਨਹੀਂ ਸੀ ਇਹਨਾਂ ਨੂੰ ਕੌਣ ਸੀਗੇ ਇਹ ਇਹ ਭਲੇ ਮਾਨਸ ਨੇ ਪੜੇ ਲਿਖੇ ਨੇ ਇਹ ਇਮਾਨਦਾਰ ਨੇ ਅਸੀਂ ਇਹੋ ਜਿਹੀ ਗੱਲਾਂ ਕਰਕੇ ਲੋਕਾਂ ਨੂੰ ਪਰਮਾ ਕੇ ਵੋਟਾਂ ਲਈਆਂ ਨੇ ਸੇਵਾ ਕੀਤੀ ਇਹ ਮੇਰੇ ਨਾਲ ਧੋਖਾ ਕੀਤਾ ਬੜਾ ਵੱਡਾ ਆਹਨ ਹਮੇ 27 ਦੇ ਵਿੱਚ ਮੈਂ ਅੱਜ ਤੋਂ ਹੀ ਸ਼ੁਰੂ ਕਰਾਂਗਾ ਪ੍ਰਚਾਰ ਇਹਨਾਂ ਦੇ ਅੰਗੇਸਟ ਉਹ ਮੈਂ ਲੋਕਾਂ ਨੂੰ ਪਰਮਾਵਾਗਾ ਲੋਕਾਂ ਨੂੰ ਕਹਾਂਗਾ ਕਿ ਇਹਨਾਂ ਨੂੰ ਵੋਟ ਨਾ ਪਾਣਾ ਇਹਨਾਂ ਨੂੰ ਭਜਾਓ ਮੈਂ ਨਾ ਨਹੀਂ ਚਾਹਾਂਗਾ ਕਿ ਭਾਈ ਸਾਡੇ ਮੂੰਹੋਂ ਕੋਈ ਬਾਦੂਆ ਨਿਕਲੇ ਲੇਕਿਨ ਇਹ ਕੋਈ ਲੱਛਣ ਜਿਹੜੇ ਆ ਨਾ ਬੰਦੇ ਦੇ ਪੁੱਤਰਾਂ ਵਾਲੇ ਨਹੀਂ ਆ ਅੱਜ ਜਦੋਂ ਮਾਨ ਸਰਮਾਨ ਮਿਲਣ ਦਾ ਸਮਾਂ ਸੀਗਾ ਉਸ ਵੇਲੇ ਪਾਰਟੀ ਨੇ ਜਿਹੜਾ ਤਰਕਨਾਰ ਕਰਤਾ ਕੀ ਕਹਿਣਾ ਚਾਹੀਦਾ ਉਹ ਵੇਖਣ ਦੇ ਕਿ 12 ਸਾਲ ਹੋ ਗਏ ਆ ਪਾਰਟੀ ਦੇ ਵਿੱਚ ਮਿਹਨਤ ਕਰਦੇ ਆ ਤੇ ਉਸ ਸਮੇਂ ਦੇ ਵਿੱਚ ਖੜੇ ਹੋਏ ਆ ਕਿ ਜੀਰੋ ਲੋਕੀ ਕਾਲੀ ਦਲ ਤੋਂ ਥਥਰ ਕੰਮ ਦੇ ਹੁੰਦੇ ਸੀ ਕਾਂਗਰਸ ਤੋਂ ਕਿ ਕੋਈ ਝੰਡਾ ਫੜਦ ਕੇ ਰਾਜ ਨਹੀਂ ਹੈਗਾ ਸੀ ਕਿ ਝੰਡਾ ਫੜਦਾ ਜੀ ਤੇ ਕਹਿੰਦੇ ਭਈਆਂ ਦੀ ਸਿਰਫ ਪਾਰਟੀ ਲੈ ਕੇ ਆਣੀ ਸੀ ਕਾਹੀ ਅੱਗੇ ਉਹਨਾਂ ਨੂੰ ਜਵਾਬ ਦਿੰਦੇ ਕਿ ਬਈ ਚੇਂਜ ਕਰਨਾ ਸਿਸਟਮ ਕ੍ਰਾਂਤੀ ਲੈ ਕੇ ਆਣੀ ਹੈ ਸਾਡੇ ਨਾਲ ਜਨੂਨ ਹੁੰਦਾ ਹੀ ਸਿਸਟਮ ਚੇਂਜ ਸਿਸਟਮ ਕਾਹਦਾ ਚੇਂਜ ਹੋ ਗਿਆ ਸਾਨੂੰ ਚੇਂਜ ਕਰਦਾ ਉਹਨਾਂ ਨੇ ਅਮ੍ਰਿਤਸਰ ਚ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਜਿਸ ਦਾ ਹੀ ਲਿਸਟ ਜਾਰੀ ਹੋਈ ਉਸ ਤੋਂ ਬਾਅਦ ਆਮ ਆਦੀ ਪਾਰਟੀ ਦੇ ਵਿੱਚ ਬਗਾਪਤੀ ਸੁਰ ਜਿਹੜੇ ਨੇ ਉਹ ਖੜੇ ਹੋਣੇ ਸ਼ੁਰੂ ਹੋਏ ਹਾਲਾਂਕਿ ਜੋ ਪੁਰਾਣੇ ਵਲੰਟੀਅਰ ਸਨ ਉਹਨਾਂ ਨੂੰ ਬਿਲਕੁਲ ਜਿਹੜੀ ਹੈ ਟਿਕਟ ਅਨਹੀਂ ਦਿੱਤੀ ਗਈ ਅਤੇ ਪਿਆਰਾ ਸ਼ੂਟ ਤੋਂ ਆਏ ਹੋਏ ਕਈ ਵਰਕਰਾਂ ਨੂੰ ਜਿਹੜੀ ਹੈ ਉਹ ਟਿਕਟ ਦਿੱਤੀ ਗਈ ਜਿਸ ਨੂੰ ਲੈ ਕੇ ਆਮ ਆਦੀ ਪਾਰਟੀ ਦੇ ਵਿੱਚ ਕਾਫੀ ਰੋਸ ਜਿਹੜਾ ਹੈ ਉਹ ਪਾਇਆ ਜਾ ਰਿਹਾ ਸੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਆਮ ਆਦੀ ਪਾਰਟੀ ਦਾ ਮੁੱਖ ਦਫ਼ਤਰ ਹੈ ਤੁਸੀਂ ਦੇਖ ਸਕਦੇ ਹੋ ਕਿ ਦਫ਼ਤਰ ਦੇ ਵਿੱਚ ਹੁਣ ਇਕਦੁੱਕਾ ਲੋਕ ਹੀ ਜਿਹੜੇ ਨੇ ਮੌਜੂਦ ਨੇ ਜਿਨ੍ਹਾਂ ਨੂੰ ਟਿਕਟਾਂ ਜਿਹੜੀਆਂ ਹੈ ਉਹ ਨਹੀਂ ਮਿਲੀਆਂ ਅਤੇ ਨਾਲ ਹੀ ਰੋਸ ਜਿਹੜਾ ਹੈ ਉਹ ਜ਼ਰੂਰ ਨਜ਼ਰ ਆ ਰਿਹਾ ਹੈ ਲੇਕਿਨ ਕਿੰਨਾ ਕਿਤੇ ਜੇ ਗੱਲ ਕੀਤੀ ਜਾਵੇ ਤਾਂ ਆਮ ਆਦੀ ਪਾਰਟੀ ਨੂੰ ਜੋ ਸਜਾਉਂਦੀ ਜਾਂ ਆਮ ਆਦੀ ਪਾਰਟੀ ਨੂੰ ਹੋਂਦ ਚ ਲਿਆਉਣ ਵਾਸਤੇ ਜੋ ਛੋਟੇ ਵਰਕਰਾਂ ਵੱਲੋਂ ਆਪਣੀ ਮਿਹਨਤ ਕੀਤੀ ਗਈ ਸੀ ਸ਼ਾਇਦ ਉਸ ਨੂੰ ਦਰਕਰਾਰ ਜਿਆ ਸੀਗਾ ਉਹ ਕੀਤਾ ਗਿਆ ਜਿਸ ਤੋਂ ਬਾਅਦ ਜਿਹੜਾ ਹੈ ਹੁਣ ਆਮ ਆਦੀ ਪਾਰਟੀ ਦੇ ਵਿੱਚ ਜਿਹੜਾ ਹੈ ਜਰੂਰ ਬਗਾਵਤੀ ਸੁਰ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਲੇਕਿਨ ਕਿਤਨਾ ਕਹਤੇ ਗੁੱਸਾ ਜਰੂਰ ਹੈ ਕਿਉਂਕਿ ਲੰਮੇਚਰ ਤੋਂ ਪਾਰਟੀ ਲਈ ਕੰਮ ਕਰਦੇ ਸੀ ਸਰ ਕੀ ਕਹਿਣਾ ਚਾਹੋਗੇ ਲੰਮੇਚਰ ਪਾਰਟੀ ਲਈ ਵਰਕਰੀ ਕੀਤੀ ਝੰਡੇ ਤੱਕ ਚੁੱਕੇ ਲੇਕਿਨ ਅੱਜ ਜਦੋਂ ਮਾਨ ਸਨਮਾਨ ਮਿਲਣ ਦਾ ਸਮਾਂ ਸੀਗਾ ਉਸ ਵੇਲੇ ਪਾਰਟੀ ਨੇ ਜਿਹੜਾ ਦਰਕਰਾਰ ਕਰਤਾ ਕੀ ਕਹਿਣਾ ਕਹਿਣਾ ਕੀ ਚਾਹੁੰਦੇ ਆ ਕਿ ਇਹੋ ਵੇਖਣ ਦੇ ਆ ਕਿ 12 ਸਾਲ ਹੋ ਗਏ ਆ ਪਾਰਟੀ ਦੇ ਵਿੱਚ ਮਿਹਨਤ ਕਰਦੇ ਆ ਨੂੰ ਤੇ ਉਹ ਸਮੇਂ ਦੇ ਵਿੱਚ ਖੜੇ ਹੋਏ ਆ ਕਿ ਜੀਰੋ ਲੋਕੀ ਕਾਲੀ ਦਲ ਤੋਂ ਥਥਰ ਕੰਮ ਦੇ ਹੁੰਦੇ ਸੀ ਕਾਂਗਰਸ ਤੋਂ ਕਿ ਕੋਈ ਝੰਡਾ ਫੜਦ ਕੇ ਰਾਜ ਨਹੀਂ ਹੈਗਾ ਸੀ ਕਿ ਝੰਡਾ ਫੜਦਾ ਜੀ ਤੇ ਕਹਿੰਦੇ ਭਈਆਂ ਦੀ ਸਭ ਪਾਰਟੀ ਲੈ ਕੇ ਆਣੀ ਸੀ ਅਸੀਂ ਅੱਗੇ ਉਹਨਾਂ ਨੂੰ ਜਵਾਬ ਦਿੰਦੇ ਕਿ ਚੇਂਜ ਕਰਨਾ ਸਿਸਟਮ ਕ੍ਰਾਂਤੀ ਲੈ ਕੇ ਆਣੀ ਹੈ ਸਾਡੇ ਇਹਨਾਂ ਜਨੂਨ ਹੁੰਦਾ ਹੀ ਇਹ ਸਿਸਟਮ ਚੇਂਜ ਸਿਸਟਮ ਕਾਲਾ ਚੇਂਜ ਹੋ ਗਿਆ ਸਾਨੂੰ ਚੇਂਜ ਕਰਦਾ ਉਹਨਾਂ ਨੇ ਉਹ ਵੀ ਚੇਂਜ ਹੀ ਹੁੰਦਾ ਆ ਉਹ ਅਸੀਂ ਚੇਂਜ ਹੋ ਗਏ ਸਾਨੂੰ ਕਹਿੰਦੇ ਕਿ ਹੁਣ ਤੁਸੀਂ ਕਿਰਣਾ ਦੂਜਾ ਕੰਮ ਕਰੋ ਸਾਡੀ ਪਾਲ ਦੀ ਰਣਨੀਤੀ ਬਦਲ ਗਈ ਹੋਈ ਆ ਜਲੰਧਰ ਦੀ ਲੈਸ਼ਨ ਤੋਂ ਮੈਂ ਇਹ ਨਹੀਂ ਕਹ ਸਕਦਾ ਪਾਰਟੀ ਨੇ ਕੀ ਕੀਤਾ ਕੀ ਨਹੀਂ ਕੀਤਾ ਮੈਂ ਉਹਦੇ ਵਿੱਚ ਵੀ ਸ਼ਾਮਲ ਹਾਂ ਕਿ ਮੈਂ ਅਥੀ ਕੀਤਾ ਸਭ ਕੁਝ ਉਹ ਕੰਮ ਸਾਡੇ ਕੋ ਪਾਰਟੀ ਨੇ ਉਹ ਵੀ ਕੰਮ ਕਰਾਇਆ ਕਿ ਕਿੰਜ ਅਸੀਂ ਪਾਰਟੀ ਨੂੰ ਸੀਟ ਜਿਤਾਉਣੀ ਆ ਤੁਹਾਡਾ ਕੰਮ ਹਲਾਤ ਡੋਨ ਹੋ ਗਏ ਆ ਪਰ ਅਸੀਂ ਪਾਰਟੀ ਦਾ ਉਹ ਵੀ ਅੱਖੇ ਲਾ ਕੇ ਕਰੇ ਪਰ ਸਾਡੀ ਜ਼ਮੀਰ ਨੇ ਵਾਰ ਨਹੀਂ ਦਿੱਤੀ ਇਨਹੀਂ ਸਾਡੇ ਕੋ ਗਲਤ ਕੰਮ ਕਰਾਉਂਦੇ ਸੀ ਲੇਕਿਨ ਮਾਨ ਸਾਹਿਬ ਤੇ ਹਮੇਸ਼ਾ ਕਹਿੰਦੇ ਸੀਗੇ ਕਿ ਆਪਾਂ ਉਹ ਲੋਕਾਂ ਨੂੰ ਚੁਣਾਂਗੇ ਉਹ ਲੋਕਾਂ ਨੂੰ ਅੱਗੇ ਲਿਆਵਾਂਗੇ ਜਿਹੜੇ ਲੋਕ ਆਮ ਹੋਣਗੇ ਆਮ ਘਰਾਂ ਚੋਂ ਹੋਣਗੇ ਆਮ ਲੋਕਾਂ ਦੀ ਆਵਾਜ਼ ਚੁੱਕਦੇ ਹੋਣਗੇ ਲੱਗਦਾ ਮਾਨ ਸਾਹਿਬ ਵੀ ਬਦਲਦੇ ਨਜ਼ਰ ਆ ਰਹੇ ਨੇ ਸੀਨ ਲੱਗੇ ਮੈਨੂੰ ਤੇ ਮਾਨ ਸਾਹਿਬ ਦਾ ਤੇ ਮਿਲਿਆ ਨਹੀਂ ਜਹਾ ਸਾਦਾ ਉਹਨਾਂ ਸਕਿਉਰਟੀ ਇੰਨੀ ਅੱਗੇ ਮੈਂ 17 ਦੇ ਵਿੱਚ ਸਮਝ ਲਓ 14 ਦੇ ਵਿੱਚ ਸਮਝ ਲਓ ਬਾਵਾਂ ਚ ਫੜ ਕੇ ਚੁੱਕ ਕੇ ਚੜਾਈ ਜਾਂਦੇ ਭੀੜ ਦੇ ਵਿੱਚ ਉਹ ਕਿ ਮਾਹ ਸਾਹਿਬੀ ਉੱਪਰ ਚੱਲੋ ਸਟੇਜ ਤੇ ਚੱਲੋ ਮੇਰੀ ਵਾਲੇ ਨੇ ਸੀਗੇ ਹਾਂ ਮੇਰੇ ਸੀਐਡੀ ਦੀ ਡਿਊਟੀ ਲਾਦੀ ਸੀ ਜਿੰਨੀ ਵੀ ਸਟੇਜ ਆਈਆਂ ਹੁਣ ਉਹਨਾਂ ਨੂੰ ਮਿਲਣਾ ਹੀ ਔਖਾ ਜਦੋਂ ਦੇ ਸੀਐਮ ਬਣ ਗਏ ਤੇ ਦੇਖਦੇ ਗਾ ਗੱਲ ਪਚਾਉਣੀ ਐਮਐਲਏ ਨੂੰ ਚਿੱਠੀ ਭੇਜਦੀ ਆ ਕਿ ਐਮਐਲਏ ਸਾਹਿਬ ਜੀ ਆ ਚਿੱਠੀ ਆਈ ਆ ਚੇਅਰਮੈਨ ਸਾਹਿਬ ਨੂੰ ਭੇਜੀ ਦੀ ਚਿੱਠੀ ਚੇਅਰਮੈਨ ਦੀ ਐਮਐਲਏ ਨਾਲ ਬੰਦੀ ਪੰਜੇ ਐਮਐਲਏ ਇੱਕ ਦੂਸਰੇ ਦੇ ਮੂੰਹ ਵਿੰਗੇਗੇ ਆ ਕਿਸੇ ਦੀ ਕਿਸੇ ਨਾਲ ਨਹੀਂ ਮੰਦੀ ਲੇਕਿਨ ਇੱਕ ਤੇ ਬਿਲਕੁਲ ਹੀ ਨਹੀਂ ਨਾ ਹੁੰਦੇ ਤੁਹਾਡੇ ਵਿੱਚ ਕੁਵਰ ਵੀਰੇ ਪ੍ਰਤਾਪ ਸਿੰਘ ਨੂੰ ਤੇ ਵੈਸੇ ਦਰਕਨਾਰੀ ਕਰਦਾ ਸੀਗਾ ਲੈਟਰ ਚ ਵੀ ਨਾ ਪਰ ਵੀਰੇ ਪ੍ਰਤਾਪ ਕੁਵਰ ਵੀਰੇ ਪ੍ਰਤਾਪ ਇਹੋ ਜਿਹਾ ਬੰਦਾ ਜਿਹੜਾ ਸਿਸਟਮ ਨੂੰ ਇੰਨਾ ਬੰਨ ਕੇ ਰੱਖ ਸਕਦਾ ਨਾ ਇਹ ਕਹਿ ਨਹੀਂ ਹੱਦ ਨਹੀਂ ਪਰ ਉਹਨੂੰ ਕਰਨਾਰਾ ਕਰ ਦਿੱਤਾ ਆ ਬਿਲਕੁਲ ਸਾਈਡ ਲਾਈਨ ਕੀਤਾ ਆ ਇਹਨੂੰ ਕੀ ਲੱਗਦਾ ਕਿ ਇਹੀ ਮਾਨ ਸਾਹਿਬ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਮੇਰੇ ਕੋ ਅਗਰ ਕਰਪਸ਼ਨ ਦੀ ਜਵਾਨੀ ਵੀ ਨਿਕਲ ਆਉ ਤੇ ਮੇਰੇ ਇਥੇ ਜ਼ਹਿਰ ਹੋਊਗਾ ਲੇਕਿਨ ਹੁਣ 40-40 ਲੱਖ ਰੁਪਏ ਦੀਆਂ ਗੱਡੀਆਂ 4-4 ਕਰੋੜ ਦੀਆਂ ਗੱਡੀਆਂ ਸਾਹਮਣੇ ਆ ਰਹੀਆਂ ਨੇ ਕੀ ਕਹਿਣਾ ਚਾਹੋਗੇ ਸਮਾਪਤ ਚਲੋ ਔਰ ਇਹ ਬਾਰੇ ਮੈਨੂੰ ਨਹੀਂ ਇੰਨਾ ਪਤਾ ਗੱਡੀਆਂ ਕਿੰਨੀਆਂ ਜਾਣੀਆਂ ਮੈਨੂੰ ਤਾਂ ਅਮਰਸਰ ਜ਼ਿਲ੍ਹੇ ਦਾ ਪਤਾ ਆਪਣੇ ਦਾ ਕਿਉਂਕਿ ਮੈਂ ਜ਼ਿਲ੍ਹਾ ਟੀਮ ਦੇ ਵਿੱਚ ਕੰਮ ਕਰਦਾ ਨੇ ਜੀ ਲੇਕਿਨ ਤੁਹਾਡਾ ਫਰਜ਼ ਬੰਦਾ ਸੀ ਨਾ ਕਿਉਂਕਿ ਜਿਵੇਂ ਹੁਣ ਆਪਾਂ ਬੁੱਢੇ ਨਾਲੇ ਦੀ ਗੱਲ ਕਰ ਲਈ ਉੱਥੇ ਵੀ ਤੁਸੀਂ ਵਲੰਟੀਅਰ ਬੋਲ ਹੀ ਨਹੀਂ ਪਾਏ ਹੁਣ ਨਸ਼ੇ ਦੇ ਸੌਦਾਗਰਾਂ ਨੂੰ ਜਦੋਂ ਟਿਕਟਾਂ ਮਿਲੀਆਂ ਨੇ ਹੁਣ ਤੁਸੀਂ ਸਾਰੇ ਚੀਕਾਂ ਮਾਰੀ ਜਾਂਦੇ ਉਦੋਂ ਕਿਉਂ ਨਹੀਂ ਤੁਹਾਡੇ ਕੋ ਬੋਲਿਆ ਗਿਆ ਕੁਝ ਨਸ਼ੇ ਦੇ ਦੇ ਸਮਝ ਲਓ ਪਾਰਟੀ ਨੇ ਸਾਡੇ ਕੋ ਤਿੰਨ ਤਿੰਨ ਵਾਰੀ ਲਿਸਟਾਂ ਲਾਈਆਂ ਜੋ ਤਿੰਨ ਤਿੰਨ ਵਾਰੀ ਲਿਸਟਾਂ ਲਾਈਆਂ ਬੈਨ ਔਰ ਅੰਡਰਗਰਾਉਂਡ ਜੇ ਤੁਹਾਡਾ ਨਾਂ ਨਹੀਂ ਲੈ ਕੇ ਆਵਾਂਗੇ ਨਸ਼ੇ ਵਾਲੇ ਫੜ ਲਾਂਗੇ ਪਰ ਅਸੀਂ ਇਹਨਾਂ ਨੂੰ ਕੰਦੇ ਚੈਲੰਜ ਦਿੰਦੇ ਆ ਸਾਨੂੰ ਦੀ ਪਾਵਰ ਦੇ ਕੇ ਦੇਖੋ ਇੱਕ ਮਹੀਨੇ ਦੇ ਵਿੱਚ ਨਸ਼ਾ ਸਾਡੇ ਸ਼ਹਿਰ ਦੇ ਵਿੱਚ ਆ ਜਾਏ ਦਖਣੀ ਹਲਕੇ ਦੇ ਵਿੱਚ ਕੋਈ ਵੇਚ ਕੇ ਦਿਖਾ ਦੇ ਤਾਂ ਅਸੀਂ 40 ਦਿੰਦੇ ਅਸੀਂ ਆਪ ਕਹਿੰਦਾ ਦਿੰਦੇ ਆ ਕੋਈ ਵੇਚ ਕੇ ਦਿਖਾ ਸਿਸਟਮ ਆ ਵੀ ਵਿਗੜਿਆ ਆ ਲੇਕਿਨ ਇਸੇ ਕਰਕੇ ਤੇ ਕੁਵਰ ਜੀ ਪ੍ਰਤਾਪ ਸਿੰਘ ਵੀ ਰੋਲਾ ਪਾਉਂਦੇ ਸੀ ਨਾ ਕਹਿੰਦੇ ਜਦੋਂ ਮੰਤਰੀ ਮਲੇ ਹੁਣ ਸੰਤਰੀ ਮਿਲੇ ਹੋਣ ਤਾਂ ਫਿਰ ਤੇ ਆਪਣੇ ਆਪ ਨਸ਼ਾ ਵਿਕਣਾ ਹੀ ਵਿਕਣਾ ਕੀ ਲੱਗਦਾ ਠੀਕ ਕਹਿ ਰਹੇ ਸੀ ਉਸ ਸਮੇਂ ਉਹ ਵੀ ਤੁਸੀਂ ਪਰ ਉਹਦਾ ਸਾਥ ਨਹੀਂ ਦਿੱਤਾ ਉਹਨਾਂ ਦਾ ਨਹੀਂ ਨਹੀਂ ਕੁਵਰ ਜੀ ਦਾ ਵੇਖੋ ਸਾਥ ਹਰ ਚੀਜ਼ ਦਾ ਨਾ ਪਾਰਟੀ ਵਿੱਚ ਵੱਜੇ ਹੁੰਦੇ ਬੰਦੇ ਕਿ ਕੋਈ ਚੀਜ਼ਾ ਦੋ ਅਸੀਂ ਵੱਜੇ ਸੀ ਉਦੋਂ ਠੀਕ ਨਹੀਂ ਅਸੀਂ ਬੋਲਦੇ ਸੀ ਪਾਰਟੀ ਦੇ ਵਿੱਚ ਰਹਿ ਕੇ ਬੋਲਦੇ ਸੀ ਪਰ ਅੱਜ ਸਾਡੇ ਸਿਰ ਤੋਂ ਪਾਣੀ ਲੰਘ ਗਿਆ ਉੱਤੇ ਕਿ 12 ਸਾਲ ਅਸੀਂ ਬਰਦਾਸ਼ਤ ਕੀਤਾ ਹਰ ਚੀਜ਼ ਨੂੰ ਕਿ ਪਾਰਟੀ ਨੂੰ ਹੀ ਬਣਾਇਆ ਪਾਰਟੀ ਨੂੰ ਅੱਡਾ ਵੱਡਾ ਕਰਤਾ ਕਿ ਪਾਰਟੀ ਅੱਜ ਦੋ ਸਟੇਜਾਂ ਦੇ ਵਿੱਚ ਹੈਗੀ ਆ ਠੀਕ ਨਹੀਂ ਦਿੱਲੀ ਵੀ ਹੈਗੀ ਆ ਪੰਜਾਬ 'ਚ ਹੀ ਹੈਗੀ ਆ ਦਿੱਲੀ 'ਚ ਬਣਾਉਂ ਜੀ ਸਾਡਾ ਪੂਰਾ ਯੋਗਦਾਨ ਹੈਗਾ ਕਿਉਂਕਿ ਦਿੱਲੀ 'ਚ ਅਸੀਂ ਜਿੰਨੇ ਇਲੈਕਸ਼ਨਾਂ 'ਚ ਗਏ ਸਾਰੀਆਂ ਇਲੈਕਸ਼ਨਾਂ 'ਚ ਹੋ ਗਏ ਆਂ ਪਰ ਰੀਜਨ ਇਹ ਹੈਗਾ ਕਿ ਜਿਹੜਾ ਨਸ਼ੇ ਦੇ ਤੁਸੀਂ ਮੁੱਦੇ ਦੇ ਗੱਲ ਕਰਦੇ ਜਣਾ ਨਸ਼ਾ ਮਕਾਉਣ ਵਿੱਚ ਜ਼ਿਆਦਾ ਔਖਾ ਕੰਮ ਨਹੀਂ ਹੈਗਾ ਨiyet ਹੋਣੀ ਚਾਹੀਦੀ ਆ ਨਸ਼ਾ ਸਭ ਕੁਝ ਬੰਦ ਹੋ ਜਾ। ਤੁਮਤਾਂ ਸੀ ਆ ਵੀ ਕਹਿੰਦੇ ਸੀ ਕਿ ਨiyet ਹੋਣੀ ਚਾਹੀਦੀ ਨਸ਼ਾ ਮੁੱਕ ਜਾਊਗਾ। ਫਿਰ ਤੁਸੀਂ ਵੀ ਪਾਵਰ ਚ ਆ ਜਾਓਗੇ ਤੁਸੀਂ ਵੀ ਬਾਅਦ ਚ ਗੱਲ ਨੂੰ ਕਹੋਗੇ ਜੀ ਉਹ ਤੁਹਾਡੇ ਦੂਜੇ ਕਹਿ ਦਿੰਗੇ ਨਹੀਂ ਜੀ ਆ ਮਕਾ ਨਹੀਂ ਸਕੇ। ਛੋਟੇ ਮੂੰਹ ਵੱਡੀ ਗੱਲ ਜਿੱਥੋਂ ਤੱਕ ਮੈਨੂੰ ਸੂਤਰਾ ਤੋਂ ਖਬਰ ਆਉਂਦੀ ਆ ਮਾਨ ਸਾਹਿਬ ਨਾਲ ਆਪਸ ਵਿੱਚ ਜੇ ਐਮਐਲਏ ਦੀ ਨਹੀਂ ਬੰਦੀ ਜੀ। ਬਿਲਕੁਲ ਸਹੀ ਗੱਲ ਹੈ ਤੇ ਬਿਲਕੁਲ ਸੱਚਾਈ ਗੱਲ ਲੱਗਦੀ। ਸੱਚਾਈ ਦੀ ਗੱਲ ਕਰਨਾ ਐਮਐਲਏ ਨੇ ਮੂੰਹ ਕਿਦੇ ਪਾਕਿਸਤਾਨ ਵਾਲਾ ਕਿਦਾ ਮੂੰਹ ਦਿੱਲੀ ਵਾਲਾ ਲਗਾਵਾ ਕਿਦਾ ਲਾਹੌਰ ਵਾਲਾ ਲਗਾਵਾ ਹੁਣ ਅਸੀਂ ਕੀ ਕਹਿ ਸਕਦੇ ਕਿਦਾ ਮੂੰਹ ਸਾਨੂੰ ਖੁਦ ਨਹੀਂ ਜੀ ਪਤਾ ਹੁਣ ਮੈਨੂੰ ਅੱਜ ਤਾਂ ਬੋਲਣਾ ਪੈਣਾ ਮੈਂ ਬਹੁਤ ਜ਼ਿਆਦਾ ਦੁਖੀ ਹੋ ਗਿਆ ਪਾਰਟੀ ਤੋਂ ਕਿਉਂਕਿ ਜਿੰਨੇ 12 ਸਾਲ ਮਿਹਨਤ ਕੀਤੀ ਹੋਵੇ ਪਾਰਟੀ ਦਾ ਇੱਕ ਵਰਕਰ ਮੈਨੂੰ ਕਿਹਾ ਤੁਸੀਂ ਮੰਤਰੀ ਤੋਂ ਲੈ ਕੇ ਸੀਐਮ ਤੱਕ ਸਾਰੇ ਮੈਨੂੰ ਜਾਣਦੇ ਮੈਂ ਕੌਣ ਹੈਗਾ ਤੇ ਕਿ ਜੇ ਅੱਜ ਵੀ ਸਾਡੇ ਉੱਤੇ ਗਾਇ ਡਿਗੜੀ ਆ ਠੀਕ ਨਹੀਂ ਇਹ ਫੇਰਾਨੂੰ ਦੁੱਖ ਹੁੰਦਾ ਕਿ ਅੱਜ ਅਸੀਂ ਦੱਸਣ ਦੇ ਪਰ ਕੁਝ ਗੱਲਾਂ ਹੋਰ ਵੀ ਹੈਗੀਆਂ ਉਹ ਨਹੀਂ ਦੱਸ ਸਕਦੇ ਹਾਂ ਪਾਰਟੀ ਨੂੰ ਬਣਾਉਣ ਵਿੱਚ ਵਰਕਰ ਦਾ ਹੱਥ ਹੁੰਦਾ ਵਾ 2027 ਚ ਲੱਗਦਾ ਕਿ ਇਹਦਾ ਜਾਂ ਮਤਲਬ ਆ ਉਹ ਪਾਰਟੀ ਨੂੰ ਦੱਸਿਆ ਜਾਏਗਾ ਕਿ 2027 ਦੇ ਵਿੱਚ ਇਹੀ ਵਲੰਟੀਅਰ ਕੰਮ ਕਰਦੇ ਨਜ਼ਰ ਆਣਗੇ ਜਾਂ ਐਂਟੀ ਨਜ਼ਰ ਆਣਗੇ ਕਿਸੇ ਜਗ੍ਹਾ ਤੇ ਇਹ ਪਾਰਟੀ ਨੂੰ ਸੋਚਣਾ ਚਾਹੀਦਾ ਕਿ ਹਾਨੂੰ ਜੇ ਸੰਭਾਲ ਲੈਣਾ ਵਾ ਤੇ ਸੰਭਾਲ ਲੈਣ ਤੁਹਾਨੂੰ ਸਮਾ ਦਿੰਦੇ ਆ ਜੇ ਤੁਹਾਡਾ ਕੋ ਚੇਂਜ ਹੋ ਸਕਦਾ ਸੰਭਾਲ ਲਓ ਤੁਹਾਨੂੰ ਨਹੀਂ ਚੇਂਜ ਹੋ ਸਕਦਾ ਫਿਰ ਤਾਂ ਸਿਸਟਮ ਚੇਂਜ ਹੋਣਾ ਹੀ ਹੋਣਾ ਲੇਕਿਨ ਲੱਗਦਾ ਕਿ ਮੰਤਰੀਆਂ ਦਾ ਵੀ ਰੋਲ ਹੈਗਾ ਵਿੱਚ ਮੰਤਰੀ ਕਹਿੰਦੇ ਕਿ ਬੜੇ ਮੋਟੇ ਪੈਸੇ ਚੁੱਕ ਗਏ ਨੇ ਜੀ ਨਹੀਂ ਨਹੀਂ ਮੰਤਰੀ ਸਾਹਿਬ ਦਾ ਤੇ ਮੈਂ ਕਹਾਂ ਜਿਹੜੇ ਇੱਥੇ ਮੰਤਰੀ ਸਾਹਿਬ ਹੈਗੇ ਨਾ ਉਹਨਾਂ ਨੇ ਇਹਨੇ ਜੋਰ ਲਾਇਆ ਅੰਦਰੋਂ ਸਾਨੂੰ ਜਿਹੜੀ ਖਬਰ ਆਉਂਦੀ ਰਹੀ ਆ ਉਹਨਾਂ ਨੇ ਜੋਰ ਲਾਇਆ ਐਮਐਲਏ ਨੇ ਵਾਣੀ ਆਉਂ ਦਿੱਤੀ ਜੀ ਕੋ ਐਮਐਲਏ ਨੇ ਵਾਹ ਨਹੀਂ ਹੁੰਦੇ ਭਾਜੀ ਕੀ ਕਰਨਾ ਚਾਹੋਗੇ ਕਿੰਨੇ ਚਿਰ ਤੋਂ ਤੁਸੀਂ ਪਾਰਟੀ ਨਾਲ ਜੁੜੇ ਹੋ ਮੈਂ ਗੁਰਪ੍ਰੀਤ ਸਿੰਘ ਜੀ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਜੀ ਜੂਸ ਵੇਂਗ ਤੁਸੀਂ ਆਪ ਵੀ ਸਮਝ ਸਕਦੇ ਜੇ ਇੰਨੀ ਵੱਡੀ ਪੋਸਟ ਦਿੱਤੀ ਤੇ ਕਿੰਨੇ ਚਿਰ ਤੋਂ ਜੁੜੇ ਹੋਵਾਂਗੇ ਕਿੰਨੀ ਮਿਹਨਤ ਕੀਤੀ ਹੋਊਗੀ ਲੇਕਿਨ ਅੱਜ ਮਿਹਨਤ ਕੀਤੀ ਹੋਈ ਸਭ ਟੱਟੇ ਖੂਚ ਪੈ ਗਈ ਜਦੋਂ ਤੋਂ ਅਸੀਂ ਤੁਹਾਨੂੰ ਟਿਕਟਾਂ ਨਹੀਂ ਮਿਲੀਆਂ ਕੀ ਲੱਗਦਾ ਕੀ ਕਾਰਨ ਕੀ ਸਮਝਦੇ ਸਿਪਛੇ ਸਾਰਾ ਤੁਸੀਂ ਸਭ ਤੋਂ ਵੱਡਾ ਦੇਖੋ ਜੀ ਸਾਰੇ ਜਿਹੜੇ ਆ ਪੈਰਾਸ਼ੂਟ 'ਤੇ ਬਿਠਾਏ ਗਏ ਆ ਸਾਡੇ ਜਿਹੜੇ ਸਾਨੂੰ ਜਿਹੜੇ ਧੋਸ਼ ਦਿਖਾਉਂਦੇ ਸੀ ਜਦੋਂ 2022 ਵਿੱਚ ਪਾਰਟੀ ਨਹੀਂ ਬਣੀ ਅੱਜ ਸਾਡੇ ਸਿਰਾਂ ਤੇ ਉਹ ਹੀ ਬਿਠਾਏ ਗਏ ਆ ਤੇ ਬੜਾ ਸਾਡੇ ਵਾਸਤੇ ਓਖਾ ਟਾਈਮ ਜਿਹੜਾ ਆ ਨਿਕਲ ਰਿਹਾ ਹੁਣ ਕਿ ਅਸੀਂ ਕਿੱਦਾਂ ਅੱਗੇ ਪੰਜ ਪੱਲਾ ਸੀ ਜਿਨੇ ਸਾਡੀ 40 ਸਾਲ ਦੀ ਉਮਰ ਆ 20-25 ਸਾਲ ਤੇ ਸਾਨੂੰ ਹੋ ਗਿਆ ਕਿ ਉਹ ਉਹਨਾਂ ਨੂੰ ਬਰਦਾਸ਼ਤ ਕਰਦੇ ਆ ਪ੍ਰਾਣੀਆਂ ਪਾਰਟੀ ਨੂੰ ਫਿਰ ਉਸੇ ਪਾਰਟੀ ਦੇ ਬੰਦੇ ਜਿਹੜੇ ਸਾਡੇ ਸਿਰਾਂ ਦੇ ਬਿਠਾਏ ਗਏ ਆ ਤੇ ਅਸੀਂ ਫਿਰ ਕਿੱਦਾਂ ਬਰਦਾਸ਼ਤ ਕਰ ਲਾਂਗੇ ਜਿਹੜਾ ਹੱਥ ਕ੍ਰਪਸ਼ਨ ਫ੍ਰੀ ਹੋਣ ਦੀ ਗੱਲ ਕੀਤੀ ਜਾ ਰਹੀ ਹੁਣ ਤੇ ਕਹਿ ਰਹੇ ਕਿ ਪੈਸੇ ਲੈ ਲੈ ਕੇ ਟਿਕਟਾਂ ਵੰਡੀਆਂ ਕਿੰਨੀ ਕਿ ਸੱਚਾਈ ਇਹਦੇ ਵਿੱਚ ਦੇਖੋ ਜ ਤਾਂ ਤੁਸੀਂ ਆਪ ਸਾਬਲਾ ਸਕਦੇ ਹੋ ਕਿ ਜਿਹੜੇ ਪ੍ਰਾਣੇ ਕਿੰਨੇ ਕੋ ਹਮਿਆਤੀ ਹੋ ਗਏ ਕਿ ਜਿਨ੍ਹਾਂ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਫਿਰ ਜਾਂ ਦੇ ਨੋਟ ਚੱਲਿਆ ਆ ਤੇ ਜਾਂ ਫਿਰ ਰਿਸ਼ਤੇਦਾਰੀ ਪਰਿਵਾਰਵਾਦ ਚੱਲਿਆ ਆ ਇਹ ਦੋਈ ਗੱਲਾਂ ਹੋ ਸਕਦੀਆਂ ਪਰਿਵਾਰਵਾਦ ਤੇ ਵੇਖ ਲਿਆ ਮੈਂ ਜਸਬੀਰ ਸਿੰਘ ਸੰਧੂ ਦੇ ਭਰਾ ਨੂੰ ਵੀ ਟਿਕਟ ਮਿਲ ਗਈ ਨਾਲ ਹੀ ਬਸ ਵੀ ਤੁਸੀਂ ਸਮਝ ਸਕਦੇ ਹੋ ਦੋਈ ਗੱਲਾਂ ਹੈਗੀਆਂ ਦੋ ਵਿੱਚ ਉਹ ਮੈਂ ਤੁਹਾਨੂੰ ਦੱਸਤੀਆਂ ਲੇਕਿਨ ਲੱਗਦਾ ਨਹੀਂ ਸੀਗਾ ਵਲੰਟੀਅਰ ਪਹਿਲੋਂ ਹੀ ਜੇਕਰ ਥੋੜਾ ਬਾਗੀਸੋਰ ਵਿਖਾਉਂਦੇ ਤੇ ਸ਼ਾਇਦ ਅਜੇ ਹਾਲਾਤ ਦੇ ਨਜ਼ਰ ਨਾ ਆਉਂਦੇ ਦੇਖੋ ਜੀ ਐਮਐਲਏ ਨੇ ਸਾਰਿਆਂ ਨੂੰ ਜਿਹੜਾ ਹਿਲਾਰਾ ਲਾ ਕੇ ਰੱਖਿਆ ਹੈ ਦੇਖੋ ਤੁਹਾਡੀ ਮਿਹਨਤ ਜਿਹੜੀ ਹੈ ਉਹ ਮਿਹਨਤ ਦੇ ਹਿਸਾਬ ਦੇ ਨਾਲ ਜਿਹੜੀ ਹੈ ਉਹ ਤੁਹਾਨੂੰ ਟਿਕਟ ਦਿੱਤੀ ਜਾਊਗੀ ਤੇ ਤੁਸੀਂ ਮਿਹਨਤ ਕਰੋ ਆਪਣੇ ਵਾਰਡਾਂ ਦੇ ਵਿੱਚ ਸਾਡੇ ਦੇ ਜਿਹੜੇ ਵਾਰਡ ਦਾ ਜਿਹੜੇ ਜੇਂਦਰਪ੍ਰੀਤ ਸਿੰਘ ਜੀ ਨਿਜਰ ਆ ਉਹਨਾਂ ਦਾ ਕਦੀ ਉਹਨਾਂ ਕੋਲ ਪੁੱਛਿਓ ਕਿ ਤੁਹਾਡਾ ਜਿਹੜਾ ਦਫ਼ਤਰ ਆ ਉਹ ਆਪਣੇ ਹਲਕੇ ਵਿੱਚ ਹੈਗਾ ਕਹਿੰਦੇ ਮੈਂ ਝਾੜੂ ਮਾਰਦਾ ਰਹਿਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਜਾ ਜਾ ਕੇ ਸਵੇਰੇ ਸਵੇਰੇ ਚਾਹ ਤੁਸੀਂ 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 ਮੀਡੀਆ ਵਾਲੇ ਉਹ ਕਦੀ ਜਾ ਕੇ ਝਾੜੂ ਵੇਖ ਲਿਓ ਕਦੀ ਉਹਨਾਂ ਦਾ ਦਫ਼ਤਰ ਵੇਖ ਲਿਓ ਲੋਕਾਂ ਨੇ ਮਿਲਣਾ ਹੁੰਦਾ ਆ ਤੇ ਕੋਠੀ ਮੈਂ ਤਿੰਨ ਚਾਰ ਵਾਰੀ ਗਿਆ ਆ ਜੀ ਕਿਸੇ ਵੇਲੇ ਮੈਂ ਭੁੱਲ ਜਨਾ ਆ ਕਿ ਕੋਠੀ ਕਿੱਥੇ ਹੈਗੀ ਆ ਇਹ ਤੇ ਪਹਿਲਾਂ ਕਹਿੰਦੇ ਸੀਗੇ ਕਿ ਬੁਲਾਰੀਏ ਤੋਂ ਤੁਹਾਨੂੰ ਛੁਟਕਾਰਾ ਦਿਵਾਉਂਦੇ ਸੀ ਕਹਿੰਦੇ ਉਹ ਤੇ ਅੰਦਰ ਹੀ ਨਹੀਂ ਆਉਣ ਦਿੰਦਾ ਤੁਸੀਂ ਕਹਿੰਦੇ ਹੋਣੀ ਅੰਦਰ ਆਉਂਦੇ ਨੇ ਕੀ ਫਿਰ ਕੁਰਸੀ ਦਾ ਨਸ਼ਾ ਚੜ ਗਿਆ ਉਹਨਾਂ ਨੂੰ ਬਿਲਕੁਲ ਜੀ ਸੱਤਾ ਦਾ ਨਸ਼ਾ ਆ ਸਾਰੇ ਐਮਐਲਏ ਨੂੰ ਜਿਹੜਾ ਸੱਤਾ ਦਾ ਨਸ਼ਾ ਚੜਿਆ ਆ ਘੈਂਡ ਜਿਹੜੇ ਆ ਸੀਐਮ ਸਾਹਿਬ ਆ ਉਹਨਾਂ ਦੀ ਉਹਨਾਂ ਦੀ ਅਸੀਂ ਕੋਈ ਗੱਲ ਨਹੀਂ ਕਰਦੇ ਪਾਰਟੀ ਦੀ ਵੀ ਕੋਈ ਗੱਲ ਨਹੀਂ ਕਰਦੇ ਪਰ ਸੀਐਮ ਸਾਹਿਬ ਨੇ ਤਾਂ ਤੁਹਾਡੇ ਪਿੱਛੇ ਐਕਸ਼ਨ ਹੀ ਨਾ ਲੇਤਾ ਜੀ ਘੈਂਡ ਆ ਸੀਐਮ ਸਾਹਿਬ ਕਹਿੰਦੇ ਦੇਖੋ ਮੇਰੀ ਗੱਲ ਸੁਣੋ ਸੀਐਮ ਸਾਹਿਬ ਜਿਵੇਂ ਕੋਈ ਵੀਰ ਕਲਪਤਾ ਪਿਆ ਸੀਗਾ 12 ਸਾਲਾਂ ਤੋਂ ਨਾਲ ਚੜਾਉਂਦਾ ਰਿਹਾ ਤਾਂ ਲੋਂਦਾ ਲਿਆ ਕੀ ਮਾਨ ਸਾਹਿਬ ਨੂੰ ਪਤਾ ਨਹੀਂ ਸੀਗਾ ਉਹੀ ਮਾਨ ਸਾਹਿਬ ਕਹਿੰਦੇ ਕਹਿੰਦੇ ਮੈਂ ਟਿੱਬੇ 'ਚ ਖੜਾ ਬੰਦੇ ਨੂੰ ਪਛਾਣ ਲੈਣਾ ਕਿ ਆ ਮੇਰਾ ਸੱਜਣ ਆ ਕਿ ਮੇਰਾ ਦੁਸ਼ਮਣ ਆ ਤੇ ਕੀ ਉਹ ਨਹੀਂ ਪਛਾਣ ਸਕਿਆ ਉਸ ਟਾਈਮ ਤੇ ਤੁਹਾਨੂੰ ਲੱਗਦਾ ਨਹੀਂ ਕਿ ਮਾਨ ਸਾਹਿਬ ਵੀ ਕਿਤਨਾ ਕਿਤੇ ਪ੍ਰੈਸ਼ਰ 'ਚ ਹੋਣਗੇ ਐਮਐਲਏ ਤੇ ਕਿ ਨਹੀਂ ਯਾਰ ਇਹਨਾਂ ਨੂੰ ਟਿਕਟਾਂ ਦੇ ਦਿੱਤੀਆਂ ਜਾਂ ਦੂਸਰੇ ਪਾਸੇ ਬਿਲਕੁਲ ਜੀ ਹੋ ਸਕਦਾ ਹੈ ਕਿ ਮਾਨ ਸਾਹਿਬ ਵੀ ਸ਼ਾਇਦ ਪ੍ਰੈਸ਼ਰ 'ਚ ਹੋਣ ਹਾਂਜੀ ਹੋ ਸਕਦਾ ਆ ਦੇਖੋ ਜੀ ਮਾਨ ਸਾਹਿਬ ਤਾਕਤ ਤੇ ਰਿਪੋਰਟ ਜਿਹੜੀ ਐ ਐਮਐਲਏ ਨੇ ਕਰਨੀ ਆ ਪਰ ਐਮਐਲਏ ਜਿਹੜੀ ਆ ਸਾਡੀ ਗਲਤ ਰਿਪੋਰਟ ਕਰ ਦੇਣਗੇ ਜਾਂ ਜਿਹੜੇ ਪੈਰਾਸ਼ੂਟ ਆ ਉਹਨਾਂ ਦੀ ਸਹੀ ਰਿਪੋਰਟ ਕਰਕੇ ਉਹਨਾਂ ਨੇ ਤੇ ਉਹਨਾਂ ਦੀ ਮੰਨੀ ਆ ਮਾਨ ਸਾਹਿਬ ਇਕੱਲੇ ਆ ਉਹ ਕਿੱਥੇ ਕਿੱਥੇ ਪੰਜਾਬ ਚ ਜਾਣਗੇ ਬਿਲਕੁਲ ਕੋਈ ਨਸ਼ੇ ਦੀ ਗੱਲ ਕੀਤੀ ਜਾਵੇ ਵੀ ਜੀ ਤੁਹਾਡੇ ਇਲਾਕੇ ਚ ਕਹਿੰਦੇ ਨੇ ਨਸ਼ੇ ਦੇ ਸਦਾਗਰ ਨੂੰ ਕਹਿੰਦੇ ਟਿਕਟ ਮਿਲ ਗਈ ਆ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਭਾਜੀ ਨਸ਼ੇ ਦੇ ਸਦਾਗਰ ਨੇ ਇਦਾਂ ਵਾ ਕਿ ਆਪਾਂ ਨਾ 2022 ਦੇ ਵਿੱਚ ਜਦੋਂ ਇਲੈਕਸ਼ਨ ਵੇਲੇ ਜਾਂਦੇ ਸੀ ਨਾ ਲੋਕਾਂ ਦੇ ਘਰ ਘਰ ਕਿ ਸਾਨੂੰ ਵੋਟ ਪਾਇਓ ਜੀ ਅਗ ਇਦਰ ਬੋਰਡ ਨਹੀਂ ਲਾਉਂਦਣਾ ਉਦੋਂ ਅਸੀਂ ਡਾਕਟਰ ਸਾਹਿਬ ਨੂੰ ਕਹਿੰਦੇ ਨੇ ਡਾਕਟਰ ਸਾਹਿਬ ਸਾਡੇ ਗਾਲ ਪੈਂਦੇ ਆ ਕਹਿੰਦੇ ਪੁੱਤ ਕੋਈ ਗੱਲ ਨਹੀਂ ਹੁਣ ਤੁਹਾਡੇ ਗੱਲ ਪੈਂਦੇ ਸਰਕਾਰੋਂ ਉਦੋਂ ਸਰਕਾਰ ਤੋਂ ਬਾਅਦ ਗੱਲ ਕਰਾਂਗੇ ਭਾਜੀ ਅੱਜ ਉਹ ਬੰਦੇ ਸਾਡੇ ਸਿਰ ਤੇ ਬਾਹਤੇ ਆ ਤੇ ਲੈ ਆ ਕੇ ਉਹੀ ਬੰਦੇ ਉਹ ਬੰਦੇ ਉਦੋਂ ਕਹਿੰਦੇ ਨੇ ਬਲਾਜੇ ਹੀ ਆਪਣਾ ਆ ਜੀ ਹਰਿੰਦਰ ਸਿੰਘ ਠੇਕੇਦਾਰ ਦੀ ਘਰੇ ਮਿੱਢਗਾ ਹੁੰਦੀਆਂ ਨਹੀਂ ਅਸੀਂ ਉਹਨਾਂ ਦੇ ਤੇ ਅੱਜ ਡਾਕਟਰ ਸਾਹਿਬ ਨੇ ਉਹ ਸਾਡੇ ਸਿਰ ਤੇ ਬਾਹਤੇ ਆ ਕਿਉਂਕਿ ਸਿਰਫ ਪੈਸੇ ਦਾ ਨਸ਼ਾ ਇੱਕ ਸਿਆਸਤ ਦਾ ਨਸ਼ਾ ਇੱਕ ਕੁਰਸੀ ਦਾ ਨਸ਼ਾ ਵਾ ਤੇ ਹੁਣ ਅੱਗੇ ਦੇਖੋ ਰਾਜਨੀਤੀ ਸਾਡੀ ਇਹ ਆ ਵਾ ਕਿ ਜਿਹੜੇ 2027 ਦੀਆਂ ਇਲੈਕਸ਼ਨਾਂ ਹਨ ਉਹਦੇ ਵਿੱਚ ਜਿਹੜੇ ਪਾਰਟੀ ਤੋਂ ਬਾਗੀ ਹੋ ਗਏ ਵਲੰਟੀਅਰ ਉਹ ਬਿਲਕੁਲ ਹੀ ਨਹੀਂ ਤੁਰਨਗੇ ਪਾਰਟੀ ਨਾਲ ਨਹੀਂ ਤੇ ਵਰਕਰ ਸੀਗੇ ਜਿਹੜੇ ਝੰਡੇ ਲਾਉਂਦੇ ਸੀਗੇ ਡੰਡਿਆਂ ਦੇ ਵਿੱਚ ਝੰਡੇ ਫਸਾਉਂਦੇ ਸੀਗੇ ਉਹ ਦਿਨ ਰਾਤ ਵੇਲੇ ਮੈਂ ਤੇ ਭੈਣਾ ਗੱਲ ਕਰਦਾ ਪਿਆ ਕਹਿੰਦੀ ਮੈਂ ਨੌਕਰੀ ਤੱਕ ਛੱਡਤੀ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ ਕੀ ਲੱਗਦਾ ਕੀ ਫਿਰ ਪਾਰਟੀ ਨੇ ਉਹ ਮੁੱਲ ਨਹੀਂ ਪਾਇਆ ਫਿਰ ਸਮੇਂ ਪਾਜੀ ਕਈ ਅੰਦਰ ਇਥੇ ਨੌਕਰੀ ਛੱਡੀ ਮੈਂ ਤੇ ਖੋਦ ਦੇ ਦੋ ਪਲਾਟ ਵੇਚੇ ਆ ਕਿ ਪਾਰਟੀ ਵਿੱਚੇ ਖੜੀ ਹੋ ਜੇ ਖੜੀ ਹੋ ਜੇ ਕਿ ਆ ਪਾਰਟੀ ਵਿੱਚੇ ਹੀ ਪੈਸੇ ਲਾ ਦਿੱਗੇ ਕੀ ਇੱਥੇ ਬੋਰਡ ਲਾਉਣਾ ਇੱਥੇ ਝੰਡਾ ਲਾਉਣਾ ਕੁਝ ਲਾਉਣਾ ਮਲਾਲ ਹੈਗਾ ਪਲਾਟ ਵੇਚਦਾ ਹੁਣ ਨਾ ਜੀ ਭਾ ਆਪਾਂ ਤੇ ਹੱਥ ਖੜੇ ਕਰਤੇ ਆ ਮੈਂ ਤੇ ਕਹਿੰਦਾ ਕਿ ਜੇ ਉਹ ਪੈਸੇ ਆਪਾਂ ਕਿਤੇ ਹੋਰ ਅਡਜਸਟ ਕੀਤੇ ਨੇ ਜਾਂ 골ਡ ਲਿਆ ਹੁੰਦਾ ਤੇ ਉਹ 골ਡ ਡਬਲ ਹੋ ਜਾਣਾ ਸੀ ਡਬਲ ਹੋਣਾ ਸੀ ਉਹ ਤੇ ਉਹੀ ਆਪਾਂ ਪੈਸੇ ਮੁਕੇ ਬਹਿ ਗਏ ਹੁਣ ਵੇਖੋ ਉਹਨੇ ਪੈਸੇ ਚ ਆੜਤੇ ਸਾਰੇ ਸਿੱਟੇ ਚ ਲੱਗੀਆਂ ਹੁਣ ਤੁਸੀਂ ਇੱਕ ਗੱਲ ਕਰਦੇ ਸੀ ਉਹ ਨਿਹੰਗ ਸਾਡੇ ਨਿਹੰਗਣਾ ਕਿ ਹਾਂ ਤੁਸੀਂ ਪਾਰਟੀ 'ਚ ਵਰਕ ਕਰਦੇ ਰਹੇ ਜੇ ਕੀ ਕੀਤਾ ਨਜ਼ਰ ਅਸੀਂ ਪਾਰਟੀ ਦੇ ਵਿੱਚ ਇੱਜ਼ਤ ਕਮਾਈ ਸੀ ਜਦੋਂ ਥਾਣੇ ਚਈਦਾ ਸੀ ਨਾ ਸਾਡੇ ਮੋਹਰੇ ਲੱਗ ਗਿਆ ਸੀ ਮੂੰਹ ਤੇ ਕਿ ਹਾਂ ਝਾੜੂ ਵਾਲਾ ਆ ਗਿਆ ਇਹਦੇ ਸਾਹਮਣੇ ਗੱਲ ਨਹੀਂ ਕਰਨੀ ਹਸਪਤਾਲ ਚਾਹੀਦਾ ਹੀ ਕਹਿੰਦੇ ਇਹਦੇ ਸਾਹਮਣੇ ਗੱਲ ਨਹੀਂ ਕਰਨੀ ਨਿਸ਼ਵਾਤੀ ਇਹਨੇ ਰੋਲਾ ਪਾ ਦੇਣਾ ਪਰ ਬਾਅਦ ਵਿੱਚ ਹੁਣ ਤੁਸੀਂ ਦੇਖ ਸਕਦੇ ਸਾਡਾ ਕਿੰਨਾ ਤੱਕਾ ਹੋ ਰਿਹਾ ਵਾ ਲੇਕਿਨ ਉਹੀ ਗੱਲ ਨਾ ਮਾਨ ਮਾਨ ਸਾਹਿਬ ਜਿਹੜੇ ਸੀਗੇ ਉਹ ਕਹਿੰਦੇ ਸੀਗੇ ਕਿ ਮੈਂ ਕਰਪਸ਼ਨ ਹੀ ਪੰਜਾਬ ਚ ਰਹਿਣ ਦਊਂਗਾ ਮੈਂ ਕਰਪਸ਼ਨ ਫਰੀ ਪੰਜਾਬ ਕਰਨਾ ਚਾਹੁੰਦਾ 40-40 ਲੱਖ ਦੀਆਂ ਗੱਡੀਆਂ ਉਹਨਾਂ ਤੋਂ ਨੇ ਚਾ-ਚਾ ਕਰੋੜ ਤੱਕ ਦੀਆਂ ਗੱਡੀਆਂ ਪਹੁੰਚ ਗਏ ਨੇ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਪਈ ਕਿ ਇੱਕ ਸੀਐਮ ਕੋ ਕਿਹੜਾ ਕੋ ਇਹੋ ਜਿਹਾ ਚਰਾਗ ਆ ਗਿਆ ਕਿ ਜਿਹੜਾ 4 ਕਰੋੜ ਤੱਕ ਦੀਆਂ ਗੱਡੀਆਂ ਲੈ ਲਿਆ ਤੁਹਾਨੂੰ ਲੱਗਦਾ ਨਹੀਂ ਕਰਪਸ਼ਨ ਉੱਥੋਂ ਵੀ ਸ਼ੁਰੂ ਨਹੀਂ ਸ਼ੁਰੂ ਹੋ ਗਿਆ ਨਾਲ ਭਾਜੀ ਜਿੱਥੇ ਹੁਣ ਮੈਂ ਤੁਹਾਨੂੰ ਗੱਲ ਦਿੰਦਾ ਆਪਾਂ ਤਾਂ ਜ਼ਿਸਤੀ ਕਰਾਉਂਦੇ ਸੀ ਨਾ ਜ਼ਿਸਤੀ ਉਹਦੇ 5000 ਲੱਗਦਾ ਦਾ ਸੀ ਬਿਲਕੁਲ ਉੱਥੇ ਹੁਣ 50 ਲੱਗਦਾ ਵਾ ਇਹ ਤੋਂ ਦਰਜਨ ਦਾ ਬਦਲ ਲਾ ਲਓ ਜੇ ਆਪਾਂ ਥਾਣੀ ਜਾਂਦੇ ਹੀ ਨਾ ਤੁਸੀਂ ਪਹਿਲਾਂ ਕਿਉਂ ਨਹੀਂ ਬੋਲਦੇ ਅੱਜ ਬੜਾ ਸਾਰਾ ਜਿਹੜੇ ਬੋਲਦੇ ਪਿ ਠੀਕ ਆ ਅਸੀਂ ਪਾਰਟੀ ਨਾਲ ਦਿਨ ਰਾਤ ਮਿਹਨਤ ਕੀਤੀ ਆ ਹੁਣ ਸਾਨੂੰ ਗੁੱਸਾ ਵਾ ਕਿ ਜਿਹੜੇ ਵਰਕਰ ਤੁਹਾਡੇ ਨਾਲ ਮਿਹਨਤ ਕਰਦੇ ਰਹੇ ਆ ਉਹ ਯਾਰ ਉਹਨਾਂ ਦੀ ਕਦਰ ਪਾਓ ਕਿੰਨੇ ਜੇ ਕਿਸੇ ਦੇ ਆਪਾਂ ਮਿਹਨਤ ਦਾ ਮੁੱਲ ਨਹੀਂ ਉਹਨਾਂ ਦੇ ਦਿੱਗੇ ਉਹ ਵੀ ਗਾਲਾਂ ਕੱਢਦਾ ਹੁਣ ਸਾਡੇ ਹੁਣ ਸਾਡੇ ਢਿੱਡਾ ਜੋ ਗਾਲਾਂ ਨਿਕਲਦੀਆਂ ਪਈਆਂ ਕਿ ਕਿ ਹਾਂ ਅਗਲੇ ਬੰਨੇ ਕੀ ਕਹੀਏ ਭਾਈ ਚ ਸਰਕਾਰ ਬਣਾਈ ਆ 27 ਚ ਜਾਊਗੀ ਜਾਊਗੀ ਜਾਂ ਨਹੀਂ ਫਾਈਨਲ ਹੈ ਜੀ ਜਾਊਗੀ 100% ਜਾਊਗੀ ਕਿਉਂਕਿ ਇਸ ਇਸ ਟਾਈਮ ਆਪਾਂ 85 ਦੀ 85 ਵਾੜਾ ਹਰ ਆਵਾਂਗੇ ਇਹ ਦਾ ਹਾਂ ਰਾਵਾਂਗੇ ਬਿਲਕੁਲ ਬੇਕੋ ਪਾਜੀ ਤੁਸੀਂ ਕੀ ਕਹਿਣਾ ਚਾਹੋਗੇ ਬڑے ਬਜ਼ੁਰਗ ਹੋ ਬੜਾ ਐਕਸਪੀਰੀਅੰਸ ਵੇਖਿਆ ਹੋਗਾ ਬੜੀਆਂ ਸਰਕਾਰਾਂ ਵੇਖੀਆਂ ਹੋਣਗੀਆਂ ਮੈਂ ਇੱਕ ਵੀਰਾਂ ਨਾਲ ਗੱਲ ਕਰਦਾ ਕਹਿੰਦਾ ਕਾਂਗਰਸੀ ਪੈਸੇ ਜ਼ਰੂਰ ਲੈਂਦੇ ਸੀ ਪਰ ਟਿਕਟ ਉਹਨੂੰ ਹੀ ਦਿੰਦੇ ਸੀ ਜਦੋਂ ਕੋ ਪੈਸੇ ਲੈਂਦੇ ਸੀ ਉਹ ਕਹਿੰਦੇ ਵਰਕਰ ਦੀ ਆ ਹੁਣ ਤੁਸੀਂ ਕੀ ਸਮਝਦੇ ਹੋ ਕਿ ਕ腐ਸ਼ਨ ਖਤਮ ਹੋਈ ਆ ਕਿ ਤੁਹਾਡੇ ਮੁਤਾਬਕ ਕ腐ਸ਼ਨ ਅੱਜ ਵੀ ਚੱਲੀ ਆ ਕ腐ਸ਼ਨ ਤੇ ਚੱਲੀ ਆ ਦੇਖੋ ਪਹਿਲਾਂ ਤਾਂ ਮੈਂ ਆਪਣੇ ਬਾਰੇ ਦੱਸਾਂ ਮੈਂ ਕਾਲੀਚਰਨ ਬਲਾਕ ਪ੍ਰਧਾਨ ਵਾਰਡ ਨੰਬਰ 54 ਮੈਂ ਸਨ 2012 ਤੋਂ 12 ਦਸੰਬਰ 2012 ਤੋਂ ਮੈਂ ਪਾਰਟੀ ਜੁਆਇਨ ਕੀਤੀ ਸੀ ਡਾਕਟਰ ਦਲਜੀਤ ਸਿੰਘ ਕੋਲੋਂ ਠੀਕ ਹੈ ਉਸ ਤੋਂ ਬਾਅਦ ਮੈਂ ਉਤੋਂ ਲੈ ਕੇ ਅੱਜ ਤੱਕ 7 ਇਲੈਕਸ਼ਨ ਲੜਾਏ ਆ ਇਹ ਇਹਨਾਂ ਨੇ ਮੈਂ ਇੰਨਾ ਕੁ ਵਰਕ ਕੀਤਾ ਮੈਂਬਰਸ਼ਿਪ ਤੋਂ ਲੈ ਕੇ ਤੇ ਝੰਡਾ ਫੜ ਕੇ ਮੈਂ ਸਾਰੇ ਸ਼ਹਿਰ 'ਚ ਮਾਈਕ ਬਣ ਕੇ ਘੁੰਮਦਾ ਹੁੰਦਾ ਸੀਗਾ ਪਰਚੇ ਵੀ ਕਰਾਏ ਪਰਚੇ ਵੀ ਕਰਵਾਏ ਧੱਕੇ ਵੀ ਖਾਦੇ ਲੋਕਾਂ ਕੋਲੋਂ ਇੰਨਾ ਕ ਵਰਕ ਕਰਦੇ ਵਾ ਪੈਸਾ ਲਗਾਇਆ ਜਿੱਥੇ ਕਦੇ ਸੀ ਤਿੰਨ ਗੱਡੀਆਂ ਲੈ ਕੇ ਆਣੀਆਂ ਬਰਨਾਲੇ ਜਾਣੇ ਤਿੰਨ ਗੱਡੀਆਂ ਲੈ ਗਿਓ ਆਪਣੇ ਕੋਲੋਂ ਕਿਰਾਇਆ ਖਰਚ ਕੇ ਆਪਣੇ ਵਰਕਰ ਬਿਠਾ ਕੇ ਮੈਂ ਕਿਰਾਇਆ ਖਰਚ ਕੇ ਜਾਂਦਾ ਰਿਹਾ ਜੇ ਇਹਨਾਂ ਨੇ ਵੱਡੇ ਵੱਡੇ ਜਨਤਾ ਦਰਬਾਰ ਲਗਾਏ ਮੇਰੇ ਵਾਰਡ 'ਚ ਮੈਂ 25-25 ਹਜ਼ਾਰ ਰੁਪਏ ਖਰਚ ਕੇ ਜਨਤਾ ਦਰਬਾਰ ਲਗਾਏ ਡਾਕਟਰ ਨਿੱਜਰ ਦੇ ਮੈਂ ਇੰਨੇ ਕ ਪੋਸਟਰ ਬੈਨਰ ਲਗਾਏ ਆਪਣੇ ਕੋਲੋਂ ਇਹਨਾਂ ਨੂੰ ਐਮਐਲਏ ਬਣਾ ਲੀ ਇਹਨਾਂ ਦੀ ਤਾਰੀਫ ਕਰ ਕਰ ਕੇ ਆਪਾਂ ਜਾਣਦੇ ਨਹੀਂ ਸੀ ਇਹਨਾਂ ਨੂੰ ਕੌਣ ਸੀਗੇ ਇਹ ਇਹ ਭਲੇ ਮਾਨਸ ਨੇ ਪੜੇ ਲਿਖੇ ਨੇ ਇਹ ਇਮਾਨਦਾਰ ਨੇ ਅਸੀਂ ਇਹੋ ਜਿਹੀਆਂ ਗੱਲਾਂ ਕਰਕੇ ਲੋਕਾਂ ਨੂੰ ਇਹਨਾਂ ਨੇ ਸਾਡੇ ਨਾਲ ਬੜਾ ਵੱਡਾ ਧੋਖਾ ਕੀਤਾ ਇੱਕ 12 ਸਾਲ ਵਰਕਰ ਦੀ ਜਿਹੜਾ ਝੰਡਾ ਫੜ ਕੇ ਮੇਰੇ ਪੂਰੇ ਵਾਰਡ ਚ ਇਨਕੁਆਇਰੀ ਕਰਕੇ ਦੇਖ ਲੋ ਇੱਕ ਇੱਕ ਬੱਚਾ ਗਏਗਾ ਮੇਰੇ ਵੱਲੋਂ ਕਿ ਮੈਂ ਮਾਈਕ ਲੈ ਕੇ ਕਮਦਾ ਸੀਗਾ ਮਾਈਕ ਵਾਲਾ ਫੌਜੀ ਕਿੱਥੇਗਾ ਉਹਨੂੰ ਵੋਟ ਕਿਉਂ ਨਹੀਂ ਮਿਲੀ ਟਿਕਟ ਕਿਉਂ ਨਹੀਂ ਮਿਲੀ ਜਾ ਗੱਜਬੀ ਦੇ ਕਿਹਨਾਂ ਰੌਲਾ ਪੈਣੇ ਮੇਰੇ ਵਾਰਡ ਦੇ ਵਿੱਚ ਬਲਾਲ ਹਗਾ ਤੁਹਾਨੂੰ ਕਿਉਂਕਿ ਤੁਸੀਂ ਸੇਵਾ ਕੀਤੀ ਹੈ ਇਹਨੇ ਮੇਰੇ ਨਾਲ ਧੋਖਾ ਕੀਤਾ ਬੜਾ ਵੱਡਾ ਆਹ ਉਹਨੇ 27 ਦੇ ਵਿੱਚ ਮੈਂ ਅੱਜ ਤੋਂ ਹੀ ਸ਼ੁਰੂ ਕਰਾਂਗਾ ਪ੍ਰਚਾਰ ਇਹਨਾਂ ਦੇ ਅੰਗੇਸ਼ਟ ਉਹ ਮੈਂ ਲੋਕਾਂ ਨੂੰ ਪਰਵਾਵਾਂਗਾ ਲੋਕਾਂ ਨੂੰ ਕਹਾਂਗਾ ਕੇ ਇਹਨਾਂ ਨੂੰ ਵੋਟ ਨਾ ਪਾਣਾ ਇਹਨਾਂ ਨੂੰ ਭਜਾਓ ਲੇਕਿਨ ਕਰਪਸ਼ਨ ਜਿਸ ਤਰ੍ਹਾਂ ਤੁਸੀਂ ਕਹਿੰਦੇ ਖਤਮ ਨਹੀਂ ਹੋਈ ਕੀ ਲੱਗਦਾ ਕਿ ਉੱਪਰੋਂ ਸ਼ੁਰੂ ਹੋ ਰਹੀ ਹੈ ਕਿ ਥੱਲੋਂ ਤੋਂ ਸ਼ੁਰੂ ਚੱਲਦੀ ਵੀ ਕਰਪਸ਼ਨ ਇਸ ਤਰ੍ਹਾਂ ਆ ਕਿ ਕਰਪਸ਼ਨ ਤਾਂ ਉੱਪਰੋਂ ਹੀ ਸ਼ੁਰੂ ਹੁੰਦੀ ਹੈ ਥੱਲੋਂ ਤਾਂ ਨਹੀਂ ਹੁੰਦੀ ਸਿੱਧੀ ਥੱਲੋਂ ਨਹੀਂ ਜਾਂਦੀ ਕਰਪਸ਼ਨ ਉੱਪਰੋਂ ਤੁਰੇ ਤੁਰ ਜਾਂਦੀ ਹੈ ਤੇ ਇੱਥੇ ਕਰਪਸ਼ਨ ਬਹੁਤ ਵਧ ਗਈ ਸਾਡੇ ਲੀਡਰਾਂ ਦੇ ਵਿੱਚ ਇਹ ਪੈਸੇ ਤੋਂ ਬਗਾਰ ਟਿਕਟਾਂ ਨਹੀਂ ਮਿਲੀਆਂ ਸਾਨੂੰ ਕਿਹਨੂੰ ਮਿਲੀ ਹੈ ਤੁਹਾਡੇ ਇਲਾਕੇ ਕੋਪਨ ਜੋਸ਼ੂ ਨੂੰ ਮਿਲੀ ਜੀ ਟਿਕਟ ਜਿਹੜਾ 2022 ਦੇ ਇਲੈਕਸ਼ਨਾਂ ਤੋਂ ਬਾਅਦ ਆਇਆ ਮੈਂ ਜਿਹਨੇ 12 ਸਾਲ ਵਰਕਰੀ ਕੀਤੀ ਆ ਉਹਨੂੰ ਕੋਈ ਟਿਕਟ ਨਹੀਂ ਦਰਕਰਾਰ ਕਰਤਾ ਜਿਹੜਾ ਬਾਈ ਚ ਆਇਆ ਪੈਸੇ ਦੇ ਕੇ ਉਹ ਜੂਨ ਦੇ ਵਿੱਚ ਮਾਊ ਪੁੱਤ ਤੇ ਨਹੀਂ ਕਿਤੇ ਮਾਊ ਪੁੱਤ ਜੀ ਉਹ ਆਪਣੇ ਮੂੰਹੋਂ ਕਹਿੰਦਾ ਅਸੀਂ ਡਾਕਟਰ ਸਾਹਿਬ ਦੇ ਮਾਊ ਪੁੱਤ ਨਵਨੀਤ ਦੇ ਮਾਊ ਪੁੱਤ ਨਵਨੀਤ ਨੇ ਵੀ ਪੈਸੇ ਚੁੱਕੇ ਜਸਪ੍ਰੀਤ ਨੇ ਵੀ ਚੁੱਕੇ ਡਾਕਟਰ ਸਾਹਿਬ ਨੇ ਵੀ ਚੁੱਕੇ ਪੈਸੇ ਮੈਂ ਤਾਂ ਮੂੰਹ ਤੇ ਕਹਿੰਨਾ ਲੇਕਿਨ ਪੈਸੇ ਦੀ ਗੱਲ ਕੀਤੀ ਜਾਵੇ ਤਾਂ ਲੱਗਦਾ ਹੈ ਕਿ ਉਹੀ ਪੈਸਿਆਂ ਦੀਆਂ ਗੱਡੀਆਂ ਵੀ ਨਵੀਆਂ ਆਉਣੀਆਂ ਸ਼ੁਰੂ ਹੋ ਗਈਆਂ ਬਿਲਕੁਲ ਜੀ ਬਿਲਕੁਲ ਹਾਂਜੀ ਹਾਂਜੀ ਲੇਕਿਨ ਵਲੰਟੀਅਰ ਹੁਣ ਬਹੁਤ ਦੁਖੀ ਆ ਜਦੋਂ ਪਹਿਲੋ ਬੋਲਣ ਸਮਾਂ ਉਹਦਾ ਕਿਉਂ ਨਹੀਂ ਬੋਲਿਆ ਵਲੰਟੀਅਰ ਉਹ ਕਿਉਂ ਨਹੀਂ ਅਸੀਂ ਪਾਰਟੀ ਦੇ ਵਰਕਰ ਸੀ ਨਹੀਂ ਸੀ ਬੋਲਦੇ ਸੀ ਇਸ ਕਰਕੇ ਅਸੀਂ ਚੁੱਪ ਸੀਗੇ ਸਾਡੇ ਮੂੰਹ ਬਾਸੀ ਕਿਉਂਕਿ ਕਾ ਪਾਰਟੀ ਨਾਲ ਜੁੜੇ ਆ ਤੇ ਕੰਮ ਕਰਦੇ ਵੇ ਸੀ ਤੁਰੇ ਜਾਂਦੇ ਸੀ ਹੌਲੀ ਜੜ ਕੁਛ ਨਹੀਂ ਕੁਛ ਸਾਡੇ ਵਾਸਤੇ ਸੋਚਣਗੇ ਡਾਕਟਰ ਸਾਹਿਬ ਸਾਨੂੰ ਬੜਾ ਦਿਲਾਸਾ ਦਿੰਦੇ ਸੀ ਤੁਹਾਡੇ ਨਾਲ ਤੁਹਾਡਾ ਸੋਚਾ ਕਿ ਤੱਕਾ ਨਹੀਂ ਹੋਣ ਦਵਾਗੇ ਅੱਜ ਸਾਨੂੰ ਇੱਕਦਮ ਤੱਕਾ ਦੇ ਕੇ ਤੁਹਾਨੂੰ ਜ਼ਮੀਨ ਤੇ ਸੁੱਟਤਾ ਜਿਸ ਬੰਦੇ ਨੂੰ ਟਿਕਟ ਮਿਲੀ ਆ ਉਹਦਾ ਪਿਸ਼ੋਕੜ ਕੀ ਆ ਪਿਸ਼ੋਕੜ ਉਹਦਾ ਗੈਂਗਸਟਰ ਹੈਗਾ ਜੇ ਉਹਤੇ ਪਰਚੇ ਹੋਏ ਜੇ ਉਹ 20% ਦੇ ਵਿਆਜੜੀ ਹੈ ਜੇ ਤੇ ਉਹਨੂੰ ਕਾਰ ਵੀ ਕਰਾਇ ਤੇ ਉਹਦੀ ਲੋਨ ਤੇ ਗਈ ਜੇ ਜਿੱਦੱਕ ਕਿਸ਼ਤਰੀ ਦਿੱਤੀ ਜਾ ਰਹੀ ਤੇ ਮਕਾਨ ਵੀ ਬੈਂਕ ਲੋਨ ਤੇ ਜੇ ਇਹ ਸਾਰੇ ਵੀਡੀਓ ਪਾਈ ਹੋਈ ਹੈ ਜੇ ਕੋਹਦੇ ਤੋਂ ਇਨਸਾਫ ਹੀ ਦਿੰਨੇ ਹੋਣੇ ਲੇਕਿਨ ਇਹ ਤਾਂ ਕਹਿੰਦੇ ਗੈਂਗਸਟਰ ਦੇ ਗੈਂਗਸਟਰ ਵਾਰ ਦੇ ਤੇ ਬਿਲਕੁਲ ਬਰਖਲਾਫ ਹੈ ਤੇ ਗੈਂਗਸਟਰਾਂ ਨੂੰ ਟਿਕਟਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਜੀ ਕਹਿੰਦੇ ਨਹੀਂ ਦਿੰਦੇ ਪਰ ਇਹ ਦਿੱਤੀਆਂ ਟਿਕਟਾਂ ਉਹਨਾਂ ਨੂੰ ਇਹਨਾਂ ਦੀ ਵੀਡੀਓ ਵਾਇਰਲ ਹੋ ਗਈ ਦੀ ਤੁਸੀਂ ਕੀ ਕਹਿਣਾ ਚਾਹੋਗੇ ਬੜਾ ਮਲਾਲ ਹੋਇਆ ਕਿਉਂਕਿ ਤੁਹਾਨੂੰ ਦੇਖਦੇ ਸੀਗੇ ਸਭ ਤੋਂ ਪੁਰਾਣੇ ਮੈਂ ਤੁਹਾਨੂੰ ਦੇਖਦਾ ਸੀਗਾ ਜਦੋਂ ਤੁਸੀਂ ਅੰਦਰ ਆ ਕੇ ਬੈਠੇ ਹੁੰਦੇ ਸੀ ਦਫਤਰ ਸੇਵਾ ਕਰਦੇ ਰਹੇ ਹੋ ਪਾਰਟੀ ਦੀ ਅੱਜ ਪਾਰਟੀ ਨੇ ਉਹ ਨਹੀਂ ਪਿਆਰ ਦਿੱਤਾ ਜਿਹੜਾ ਦੇਣਾ ਚਾਹੀਦਾ ਸੀ ਇਹਦੇ ਉੱਤੇ ਮੈਂ ਇਹੀ ਕਹਿ ਸਕਦਾ ਆਂ ਕਿ ਪਰਮਾਤਮਾ ਜਦੋਂ ਬੁੱਧੀ ਬਦਲਦਾ ਨਾ ਬਸ ਇਹਨਾਂ ਨੇ ਉਹ ਬੁੱਧੀ ਬਦਲ ਦਿੰਦਾ ਤੇ ਬਸ ਆਪਣਾ ਬੇੜਾ ਘਰ ਕੋ ਕਰਾ ਲੈਂਦੇ ਆਂ ਮਤਮਕ ਸੋਨ ਨਹੀਂ ਮਾਰਦਾ ਲੱਤ ਨਹੀਂ ਮਾਰਦਾ ਜਦੋਂ ਮਾਰਦਾ ਮਤ ਮਾਰਦਾ ਮਤ ਮਾਰਦਾ ਬਸ ਯਸ ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਆ ਕਿ ਮੈਂ ਨਾ ਨਹੀਂ ਚਾਹਾਂਗਾ ਕਿ ਭਾਈ ਸਾਡੇ ਮੂੰਹੋਂ ਕੋਈ ਬਾਦੂਆ ਨਿਕਲੇ ਲੇਕਿਨ ਇਹ ਕੋਈ ਲੱਛਣ ਜਿਹੜੇ ਆ ਨਾ ਬੰਦੇ ਦੇ ਪੁੱਤਰਾਂ ਵਾਲੇ ਨਹੀਂ ਆ ਬੰਦੇ ਦੇ ਪੁੱਤਰਾਂ ਵਾਲੇ ਲੱਛਣ ਨਹੀਂ ਹੈ ਤੇ ਹੈ ਹੀ ਹੈ ਨਾ ਯਾਰ ਕਿਉਂ ਨਹੀਂ ਇੰਨਾ ਚਿਰ ਕੰਮ ਕੀਤਾ ਇੰਨਾ ਚਿਰ ਵਰਕਰੀ ਕੀਤੀ ਉਹ ਲੋਕਾਂ ਦੀਆਂ ਗੱਲਾਂ ਸੁਣੀਆਂ ਜਿਹਨਾਂ ਲੋਕਾਂ ਨੂੰ ਅਸੀਂ ਦੂਰ ਕਰਨ ਦੀ ਗੱਲ ਕਰਦਾ ਸੀ ਉਹੀ ਪਾਰਟੀ 'ਚ ਆ ਕੇ ਅੱਜ ਟਿਕਟਾਂ ਲੈ ਰਹੇ ਨੇ ਦੁੱਖ ਦੁੱਖ ਤੇ ਹੈ ਹੀ ਲੋ ਜਿਹੜੀ ਪਾਰਟੀ ਤੋਂ ਪਹਿਲਾਂ ਸੀ ਜਦੋਂ ਕਿ ਸਾਨੂੰ ਜਾਂਦਾ ਮੈਂ ਕਹਿੰਦਾ ਸਰ ਇਹ ਹਾਲ ਸੀਗਾ ਕਿ ਜਦੋਂ ਅਸੀਂ ਜਾਂਦੇ ਸੀ ਨਾ ਤੇ ਕਦੇ ਪ੍ਰੇਮ ਜੀ ਤੁਹਾਡੀ ਮਤ ਨੂੰ ਕੀ ਹੋ ਗਿਆ ਇਹ ਤੁਹਾਡੀ ਪਾਰਟੀ ਜੱਤਿਆ ਨਹੀਂ ਹੈ ਬ੍ਰੇਮ ਜੀ ਚੰਗੇ ਭਲੇ ਤੁਸੀਂ ਬਿਜ਼ਨਸਮੈਨ ਜੀ ਚੰਗਾ ਭਲਾ ਕੰਮ ਕਰਦੇ ਤੁਹਾਡਾ ਬੈਟਰੀਆਂ ਦਾ ਕੰਮ ਹੈ ਤੁਸੀਂ ਰਾਮਣਾ ਕੰਮ ਕਰਦੇ ਹੋ ਬਹੁਤ ਸੋਹਣਾ ਤੁਹਾਡਾ ਕੰਮ ਹੈ ਤੇ ਕਿਉਂ ਭੱਜੇ ਫਿਰਨਡੇ ਜੀ ਇਹ ਤੁਹਾਡੇ ਕੰਮ ਇੱਕ ਤੇ ਪਾਰਟੀ ਜਿੱਤੀ ਜਾਣੀ ਹੈ ਮੈਂ ਕਿਹਾ ਯਾਰ ਅਸੀਂ ਨਾ ਕਿ ਕੇਰੀਵਾਲ ਦੇ ਸਾਬ ਦੀ ਸੋਚ ਕਿ ਮੈਨੂੰ ਰਾਜਨੀਤੀ ਨਹੀਂ ਆਉਂਦੀ ਮੈਂ ਤੁਹਾਨੂੰ ਇਹ ਦੱਸਿਆ ਮੈਂ 60 ਪਲੱਸ ਆ ਮੈਨੂੰ ਰਾਜਨੀਤੀ ਨਹੀਂ ਆਉਂਦੀ ਕਿਉਂਕਿ ਰਾਜਨੀਤੀ ਤਾਂ ਮੈਂ ਇੱਕ ਛੋਟੇ ਹੁੰਦਿਆਂ ਨਾ ਇੱਕ ਦੇਖਿਆ ਸੀਗਾ ਸੀਨ ਦੇਖਿਆ ਸੀ ਟੀਵੀ ਦੇ ਵਿੱਚ ਦੂਰਦਰਸ਼ਨ ਤੇ ਕੀ ਸਿਆਜਨੀ ਦੀ ਸਕੇ ਪਿਓ ਦੇ ਤਬਾਰ ਨਹੀਂ ਕਰਨਾ ਉਹ ਸਮਝ ਲਓ ਕਿ ਉਹ ਪਰਮਾਤਮਾ ਨੇ ਕਹਿੰਦੇ ਆ ਕਿ ਇੱਕ ਲਫਜ਼ ਹੈਗਾ ਕਿ ਨੈਵਰ ਸੇ ਨੈਵਰ ਇਹ ਮੇਰੇ ਸਤਗੁਰ ਨੇ ਕਿਹਾ ਇਨੈਵਰ ਸੇ ਨੈਵਰ ਕਦੇ ਇਹ ਨਹੀਂ ਕਹਣਾ ਕਿ ਆ ਕੰਮ ਮੈਂ ਨਹੀਂ ਕਰਨਾ ਉਹ ਤੁਹਾਨੂੰ ਉਹਨੇ ਕਰਵਾ ਕੇ ਛੱਡਨਾ ਨਾ ਉਹ ਤੁਸੀਂ ਆਪਣੇ ਤੇ ਵੀ ਲਾਗੂ ਕਰਕੇ ਦੇਖ ਸਕਦੇ ਹੋ ਪਰ ਮੈਂ ਜਦੋਂ ਕਹਿੰਦੇ ਮੈਂ ਰਾਜਨੀਤੀ ਚ ਨਹੀਂ ਆਣਾ ਉਹਨੇ ਲਿਹਾ ਕੇ ਮੈਨੂੰ ਪਤਾ ਨਹੀਂ ਕੀ ਇੱਕ ਚੈਪਟਰ ਦਿਖਾਣਾ ਸੀ ਜਾਂ ਕੀ ਕਰਨਾ ਸੀ ਐਗਜ਼ਾਮਪਲ ਤੁਹਾਡੇ ਸਾਹਮਣੇ ਆ ਕੋਈ ਮੇਰਾ ਦੁਸ਼ਮਣ ਹੀ ਹੋਏਗਾ ਨਾ ਉਹ ਵੀ ਮੇਰੇ ਬਾਰੇ ਮਾੜਾ ਲਫਜ਼ ਨਹੀਂ ਇਸਤੇਮਾਲ ਕਰੇਗਾ ਓਪੋਜੀਸ਼ਨ ਪਾਰਟੀਆਂ ਇਸਤੇਮਾਲ ਨਹੀਂ ਕਰਨੀਆਂ ਕਿਉਂਕਿ ਉਹਨਾਂ ਨੂੰ ਪਤਾ ਪ੍ਰੇਮ ਜਿੰਨਾ ਕੰਮ ਕਰ ਰਿਹਾ ਉੱਥੇ ਵੀ ਮੇਰੀ ਮਤਲਬ ਹੁੰਦੀ ਹੈ ਪੰਜ ਸਾਲ ਤੋਂ ਲਗਾਤਾਰ ਤੁਹਾਡਾ ਦਫ਼ਤਰ ਚੱਲ ਰਿਹਾ ਲਗਾਤਾਰ ਹੀ ਲੋਕ ਆ ਰਹੇ ਨੇ 1200 ਤੋਂ ਵੱਧ ਤੁਸੀਂ ਪੈਨਸ਼ਨਸ ਵੀ ਲਗਾਈਆਂ ਨੇ ਲੋਕ ਤੁਹਾਡੇ ਨਾਲ ਜੁੜੇ ਸੀਗੇ ਯੈਸ ਲੇਕਿਨ ਇੱਕ ਕੀ ਕੀ ਪਾਣਾ ਕੀ ਵਰਤਿਆ ਹੈ ਇੱਕਦਮ ਇੱਕਦਮ ਫਿਰ ਇਹਦੇ ਵਿੱਚ ਜੋ ਕਹਿੰਦੇ ਨੇ ਹੁਣ ਮੈਂ ਡਾਕਟਰ ਸਾਹਿਬ ਨੂੰ ਹੀ ਵੱਡਾ ਭਰਾ ਕਹਿੰਦਾ ਵਾਂ ਕਿ ਮੈਂ ਉਹਨਾਂ ਦੇ ਬਾਰੇ ਕੋਈ ਗਲਤ ਲਫ਼ਜ਼ ਇਸਤੇਮਾਲ ਕਰਨਾ ਸ਼ੋਭਾ ਨਹੀਂ ਮੰਨਦੀ ਇਹ ਲੇਕਿਨ ਵੱਡੇ ਭਰਾ ਨੂੰ ਤੇ ਚਾਹੀਦਾ ਹੈ ਸਣਾ ਕਿ ਛੋਟੇ ਭਰਾ ਤੇ ਮਾੜੀ ਮਹਿ ਰੱਖ ਲੈਂਦੇ ਜਾਂ ਕੁਝ ਵੀ ਜਾਏ ਤਾਂ ਓਪੋਜੀਟ ਹੋ ਕੇ ਮੇਰੇ ਵਾਲੀ ਵਾਪਸ ਆਣਾ ਮੈਂ ਨਹੀਂ ਕਵਾਂਗਾ ਜਿਸ ਬੰਦੇ ਨੂੰ ਟਿਕਟ ਦਿੱਤੀ ਉਹ ਬੰਦਾ ਕੰਮ ਕੀ ਕਰਦਾ ਅ ਸਰ ਮੈਂ ਇੱਕ ਗੱਲ ਕਵਾਂਗਾ ਕੰਮ ਕੋਈ ਨਹੀਂ ਕਰਦਾ ਬਸ ਇਹ ਕਰਦਾ ਜੇ ਕਿ ਕਿਸੇ ਜ਼ੋਨ ਚ ਚਲ ਜੋ ਕਿਸੇ ਕੇ ਨਾਲ ਦਾ ਕਾਰਪੋਰੇਸ਼ਨ ਚ ਚਲ ਜੋ ਉਹ ਦੀ ਜਿਹੜੀ ਮਹੱਲੇ ਦੇ ਵਿੱਚ ਚਲ ਜੋ ਛਵੀ ਬੇਸ਼ੱਕ ਉਹ ਨਹੀਂ ਚੱਲ ਪੋਵੋ ਡੋਂਟ ਵਰੀ ਮੈਨੂੰ ਕੋਈ ਦਿੱਕਤ ਨਹੀਂ ਹੈ ਸੱਚ ਜਿਹੜਾ ਕੜਵਾ ਹੁੰਦਾ ਬਲੈਕਮੇਲਰ ਜਣੇ ਖਣੇ ਕੋਲੋਂ ਮੇਰਾ ਕੰਮ ਦੇ ਪੈਸੇ ਠਗੀਆਂ ਚੋਰੀਆਂ બસ ਇਹ ਕੁਛ ਲੇਕਿਨ ਸਰਕਾਰਾਂ ਤੇ ਤਾਂ ਆਪਣੀ ਸਰਕਾਰ ਤੇ ਕਹਿੰਦੀ ਸੀਗੀ ਕਿ ਨਹੀਂ ਇਸ ਤਰ੍ਹਾਂ ਦਾ ਕੰਮ ਨਹੀਂ ਹੋਣ ਦਿੱਤਾ ਜਾਏ ਤੇ ਹੁਣ ਉਹਨਾਂ ਦਾ ਹੀ ਸਾਥ ਦੇ ਰਹੀ ਹੈ ਸਰ ਮੈਂ ਨਹੀਂ ਸਮਝਦਾ ਕਿ ਸੀਆਈਡੀ ਸੀਬੀਆਈ ਜਾਂ ਇੰਟੈਲੀਜੈਂਸ ਕੀ ਕਰਦੀ ਹੈ ਮੇਰੀ ਤਾਂ ਸਮਝ ਤੋਂ ਬਾਹਰ ਹੈ ਲੇਕਿਨ ਮੈਂ ਇੱਕ ਹੋਰ ਗੱਲ ਪੁੱਛਣਾ ਚਾਹਾਂਗਾ ਕਿ ਹਮੇਸ਼ਾ ਕਰਪਸ਼ਨ ਜਿਹੜੀ ਨਾ ਉੱਪਰੋਂ ਸ਼ੁਰੂ ਹੁੰਦੀ ਤੇ ਕਹਿੰਦੇ ਫੇਰ ਤਲੇ ਤੱਕ ਹੁੰਦੀ ਆ ਕੀ ਲੱਗਦਾ ਹੈ ਕਿ ਜਿਹੜੀਆਂ ਗੱਡੀਆਂ ਨਵੀਆਂ ਆ ਰਹੀਆਂ ਨੇ ਕਰਪਸ਼ਨ ਲੱਗਦਾ ਉੱਪਰੋਂ ਥੱਲੇ ਤੱਕ ਵਾਕਈ ਆਈ ਹੈ ਤਾ ਹੀ ਗੱਡੀਆਂ ਆਈਆਂ ਇੱਕ ਮੰਤਰੀ ਦਾ ਨਾਮ ਹੀ ਵਿੱਚ ਪੂਰਾ ਜੋਰ ਨਾਲ ਲੱਤੇ ਜਾਂਦੇ ਕਿ ਔਰ ਬੋਲੇ بڑے ਮੋਟੇ ਪੈਸੇ ਲੱਤੇਗੇ ਨਾ ਟਿਕਟਾਂ ਵੰਡਣ ਨੂੰ ਕਿੰਨੀ ਕਿ ਸੱਚਾਈ ਲੱਗਦੀ ਤੁਹਾਨੂੰ ਸੁਣ ਕੇ ਸਰ ਮੈਂ ਹੀ ਗਿਆਸਾਂ ਲੱਗਿਆ ਕਹਿੰਦੇ ਬਦਲਾਵ ਆਏਗਾ ਬਦਲਾਵ ਆਏਗਾ ਮੇਰਾ ਤੇ ਸਾਰੀ ਦੁਨੀਆ ਨੇ ਇਹ ਦੇਖਿਆ ਹੋਏਗਾ ਬਦਲਾਵ ਕਿ ਮੇਰੇ ਪਹਿਲਾਂ ਕਾਲੇਵਾਸ ਸੀ ਹੁਣ ਮੇਰੇ ਚਿੱਟੇ ਹੋ ਗਏ ਆ 5 ਸਾਲ ਦੇ ਵਿੱਚ ਹੀ ਨਹੀਂ ਬਦਲਾਵ ਇੱਕ ਹੋਰ ਆ ਗਿਆ ਨਾ ਕਹਿੰਦੇ ਜਿੰਨੂੰ ਪੈਸੇ ਲੈ ਕੇ ਆਪਣੇ ਵਰਕਰ ਕੋਲ ਪੈਸੇ ਲੈ ਕੇ ਟਿਕਟ ਦਿੱਤੀ ਜਾਂਦੀ ਹੈ ਕਾਂਗਰਸੀਆਂ ਕੋਲ ਤੇ ਅਕਾਲੀਆਂ ਵੱਲੋਂ ਹੁਣ ਇਸ ਵਾਰ ਜਿਹੜੇ ਉੱਤੋਂ ਪੈਰਾਸ਼ੂਟ ਨਾਲ ਆਏ ਉਹਨਾਂ ਕੋਲ ਪੈਸੇ ਤੁਸੀਂ ਪੱਤਰਕਾਰ ਹੋ ਮੈਂ ਤੁਹਾਨੂੰ ਸਿੰਘ ਮੈਨੂੰ ਰਾਜਨੀਤੀ ਨਹੀਂ ਆਉਂਦੀ ਮੈਂ ਤਾਂ ਕੰਮ ਦਿਨੋਂ ਕਰਕੇ ਦਿਖਾਇਆ ਕਿ ਐਗਜ਼ੈਂਪਲ ਬਣ ਕੇ ਦਿਖਾਇਆ ਕਿ ਤੁਸੀਂ ਮੰਦਰ ਮਸੀਤ ਗੁਰਦੁਆਰੇ ਜਾਂਦੇ ਹੋ ਕਦੇ ਤੁਹਾਨੂੰ ਕੋਈ ਇਹ ਨਹੀਂ ਪੁੱਛਦਾ ਕਿ ਕਿਹੜੇ ਇਲਾਕੇ ਚੋਂ ਆਏ ਕਿੱਥੋਂ ਆਇਓ ਮੱਥਾ ਟੇਕ ਕੇ ਠੀਕ ਹੈ ਪ੍ਰਸ਼ਾਦ ਦਿੱਤਾ ਗਾਂਗੇ ਆਸ਼ੀਰਵਾਦ ਪਰਮਾਤਮਾ ਦਾ ਲੇਕਿਨ ਮੈਂ ਵੀ ਉਸ ਜਗ੍ਹਾ ਦੇ ਉੱਤੇ ਆਪਣੇ ਸੈਕਟਰੀ 1 ਰੁਪਿਆ ਦਾ ਮੇਰਾ ਪੋਸਟਰ ਨਹੀਂ ਬੈਨਰ ਨਹੀਂ ਕੋਈ ਮੇਰੀ ਐਡ ਨਹੀਂ ਲੇਕਿਨ ਸ਼ਹਿਰ ਦਾ ਅਹਿਸਾਸ ਸਰ ਕੋਈ ਕੋਨਾ ਨਹੀਂ ਕਿਸੇ ਦਿਨ ਮੇਰੇ ਆਫਿਸ ਆ ਜਾਣਾ ਕਿਹਦੇ ਨੇ ਮੇਰੇ ਆਫਿਸ ਆਇਆ ਨਾ ਤੇ ਤੁਹਾਨੂੰ ਚਾਰਟ ਸਾਰਾ ਫੋਨ ਇਹ ਉਹਨਾਂ ਦੇ ਐਡਰੈਸ ਵੀਡੀਓ ਮੇਰੀ ਆਈਡੀ ਤੇ ਚਲਜੋ ਸਿੰਦਰ ਕੁਮਾਰ 170172 ਉਹ ਤੇ ਚਲਜੋ ਖੋਲੋ ਉਹਨੂੰ ਇਹ ਮੈਂ ਕਿਹਾ ਪਿਛਲੇ 5 ਸਾਲ ਦੀਆਂ ਜਿਹੜੀਆਂ ਭੈਣਾਂ ਮੇਰੇ ਨਾਲ ਉਦੋਂ ਬੈਠੀਆਂ ਨਾ ਸਟਾਫ ਦੀਆਂ ਉਹ ਅਜੇ ਵੀ ਮੇਰੇ ਨਾਲ ਹੀ ਨੇ ਬਿਲਕੁਲ ਬਿਲਕੁਲ ਇਹ ਬੰਦੇ ਨਹੀਂ ਲੋਕਾਂ ਨਾਲ ਤੁਰਦੇ ਇੱਥੇ ਮੇਰੇ ਨਾਲ ਭੈਣਾਂ ਤੁਰਨ ਦੀਆਂ ਨੇ ਕਿਹੜੀ ਗੱਲ ਤੁਰਨ ਦੀਆਂ ਕਿ ਸ਼੍ਰੀ ਭੜਾ ਮਾਸ ਵੀਰ ਹੈ ਕਿਤੇ ਨਾਲ ਸਾਨੂੰ ਕੋਈ ਦਿੱਕਤ ਨਹੀਂ ਹੈ ਬਿਲਕੁਲ ਬਿਲਕੁਲ ਦਿੱਕਤ ਨਹੀਂ ਹੈ ਲੇਕਿਨ ਇਹ ਉਹ ਵਰਕਰ ਨੇ ਜਿੰਨਾ ਦਾ ਕਿਤਨਾ ਕਿਤੇ ਖਾਪ ਸੀ ਕੀ ਉਹ ਜਦੋਂ ਪਾਰਟੀ ਦਾ ਚੰਗਾ ਰਸੂਖ ਬਣੇਗਾ ਉਸ ਤੋਂ ਬਾਅਦ ਇਹਨਾਂ ਨੂੰ ਜੋ ਬੰਦਾ ਮਾਨਸਰਮਾਨ ਮਿਲੂਗਾ ਇੱਕ ਨੌਜਵਾਨ ਵੀ ਵੀਰ ਮੌਜੂਦ ਹੈ ਵਿੱਚ ਕੀ ਨਾਮ ਹੈ ਤੁਹਾਡਾ ਸ਼ਿਵਪ੍ਰੀਤ ਸਿੰਘ ਵਾਰਡ ਨੰਬਰ 30 ਜਦੋਂ ਨਵੀਂ ਪ੍ਰਾਣੀ ਸਟਾਰਟ ਕੀ ਕਹਿਣਾ ਚਾਹੋਗੇ ਟਿਕਟ ਕੱਟੀ ਗਈ ਟਿਕਟ ਕੱਟੀ ਗਈ ਅਸੀਂ 2017 ਤੋਂ ਆਮ ਪਾਰਟੀ ਨਾਲ ਜੁਆਇਨ ਹੋਏ ਸੀ 2019-20 ਤੱਕ ਪਾਰਟੀ ਨੇ ਕੋਈ ਰਸੂਖ ਨਹੀਂ ਹੈਗਾ ਸੀ 2020 ਜਿਹੜਾ ਕੋਰੋਨਾ ਕਾਲ ਸੀ ਮੈਂ ਸਾਡੇ ਬਲੋਕ ਵਿੱਚ ਕਾਲੇ ਚਰਨ ਜੀ ਅਸੀਂ ਘਰ ਘਰ ਜਾ ਕੇ ਯਾਨਕਿ ਪਾਰਟੀ ਦੇ ਗੱਲ 'ਚ ਮਫਰਰ ਪਾ ਕੇ ਲੰਗਰ ਲਾ ਕੇ ਕਰ아요 ਇੱਕ ਇੱਕ ਘਰ ਚ ਇੱਕ ਇੱਕ ਦੋ ਦੋ ਫੁਲਕੇ ਲੱਗਿਆ ਹੀ ਵੰਦੇ ਰਹੇ ਸਿਰਫ ਪਾਲੀ ਦਾ ਇੱਕ ਪ੍ਰਚਾਰ ਵੀ ਕੀਤਾ ਨਾਲ ਇੱਕ ਸੇਵਾ ਕੀਤੀ ਪਾਲੀ ਦਾ ਪ੍ਰਚਾਰ ਕੀਤਾ 2020 ਚ ਲੋਕਡਾਊਨ ਖਤਮ ਹੋਇਆ ਉਦੋਂ ਸਾਡੀ ਇੱਥੇ ਦਫ਼ਤਰ ਚ ਮੀਟਿੰਗ ਹੁੰਦੀ ਸੀ ਕਹਿੰਦੇ ਅਸੀਂ ਕੋਈ ਪੈਰਾਸੂਟ ਲੀਡਰ ਨਹੀਂ ਆਏਗਾ ਵਰਕਰ ਨੂੰ ਟਿਕਟ ਦਿੱਤੀ ਜਾਏਗੀ ਅਸੀਂ ਕਹਾਂ ਠੀਕ ਆ ਜੀ ਅਸੀਂ ਕਹਾਂ ਇਹ ਕਹਿਣ ਦੀ ਗੱਲਾਂ ਹੁੰਦੀਆਂ ਨੇ ਕਹਿੰਦੇ ਨਹੀਂ ਤੁਸੀਂ ਸਾਨੂੰ ਜਿੱਥੇ ਮਰਜੀ ਗੁਰਦੁਆਰੇ ਮੰਦਰ ਚੜਾ ਦਿਓ ਅਸੀਂ ਟਿਕਟਾ ਦਵਾਂਗੇ ਵਲੰਟੀਅਰ ਨੂੰ ਦਵਾਂਗੇ ਅਸੀਂ ਕਹਾਂ ਠੀਕ ਹੈ ਜੀ ਚਲੋ ਅਸੀਂ ਦਿਨ ਚਾਲ ਅਸੀਂ ਆਪਣੇ ਕੰਮਕਾਰ ਛੱਡ ਕੇ ਫੁੱਲ ਐਂਡ ਫੁੱਲ ਟਾਈਮ ਪਾਰਟੀ ਸੇਵਾ ਕਰਦੇ ਰਹੇ 2022 ਦੀ ਇਲੈਕਸ਼ਨ ਤੋਂ ਪਹਿਲਾਂ ਜਦੋਂ ਅਸੀਂ ਪ੍ਰਚਾਰ ਕਰਨਾ ਸ਼ੁਰੂ ਕੀਤਾ ਅਸੀਂ ਘਰ-ਘਰ ਇਹ ਕਹਿੰਦੇ ਸੀ ਇਹ ਐਮਐਲਏ ਇਹ ਨਹੀਂ ਐਮਐਲਏ ਮੈਂ ਹੋਊਂਗਾ ਤੁਸੀਂ ਇਹਨਾਂ ਕੋ ਕੰਮ ਲੈਣਾ ਤੁਸੀਂ ਮੇਰੇ ਕੋ ਕੰਮ ਲੈਣਾ ਜਦੋਂ ਦੀ ਸਰਕਾਰ ਬਣੀ ਆ ਤੁਸੀਂ ਸਾਡੀ ਫੇਸਬੁੱਕ ਇਨਸਟਾ ਚੈੱਕ ਕਰੋ ਅਸੀਂ ਕੰਮ ਲੋਕਾਂ ਦੇ ਘਰ-ਘਰ ਜਾ ਕੇ ਕਰਾਇਆ ਇੱਕ ਕੰਮ ਨਹੀਂ ਹੋਇਆ ਤੱਕ ਹੋਇਆ ਬੀਬੀਆਂ ਨੂੰ 1000 ਰੁਪਏ ਨਹੀਂ ਮਿਲੇ ਉਹਦੇ ਮਾਨ ਸਾਹਿਬ ਨੇ ਦੇਣਾ ਹੈ ਨਾ ਕਿੰਨਾ ਧੋਖਾ ਲਾਤਾ ਜਦੋਂ ਬੀਬੀਆਂ ਜਾ ਕੇ ਸਵਾਲ ਪੁੱਛਦੀਆਂ ਹਾਂ ਜੀ ਦਿਓ 1000 ਰੁਪਏ ਉਹ ਚਲੋ ਸਾਡੇ ਮਾਨ ਸਾਹਿਬ ਵਾਦਾ ਕਰ ਦਿੰਦੇ ਆ ਵੀ ਅੱਜ ਦਮਾ ਕੱਲ ਦਵਾਂਗੇ ਬਾਕੀ ਤੁਸੀਂ ਵੀ ਨਾਲ ਹੀ ਕਰ ਦੇਣਾ ਫਿਰ ਤੁਹਾਡਾ ਵੀ ਦਵਾਰਾ ਨਾਲ ਹੀ ਬਣ ਗਿਆ ਦਵਾਲਾ ਤੇ ਬਣ ਗਿਆ ਬਾਕੀ ਜਿਹੜੋ ਗੱਲ ਆਈ ਟਿਕਟਾਂ ਮੰਡਣ ਦੀ ਟਿਕਟਾਂ ਦੇ ਵਿੱਚ ਇਹਨਾਂ ਨੇ ਕਿਹਾ ਵੀ ਸਰਵੇ ਦੇ ਆਧਾਰ ਤੇ ਟਿਕਟਾਂ ਮਿਲਣਗੀਆਂ ਜੀ ਬਿਲਕੁਲ ਠੀਕ ਹੈ ਸਰਵੇ ਦੀ ਰਿਪੋਰਟ ਚ ਮੇਰਾ ਨਾਮ ਸਭ ਤੋਂ ਉੱਪਰ ਸੇ ਸੀਆਈਡੀ ਰਿਪੋਰਟ ਚ ਹੈਗਾ ਸੀ ਜਿਹੜੇ ਬੰਦੇ ਦੀ ਸੀਆਈਡੀ ਦੀ ਰਿਪੋਰਟ ਕ੍ਰਿਮੀਨਲ ਗਈ ਆ ਉਸ ਬੰਦੇ ਨੂੰ ਟਿਕਟ ਜੈਸ ਹੋਗੀ ਕੀ ਨਾਮ ਹੈ ਤੁਹਾਡਾ ਰੋਬਿੰਡ ਜੋਸ਼ੀ ਉਹਨਾਂ ਜੋ ਸ਼ਿਰੋਂ ਟਿਕਟ ਮਿਲ ਗਈ ਤੇ ਉਹਦਾ ਕੰਮ ਕੀ ਆ ਉਹਦਾ ਕੰਮ ਕੀ ਆ ਉਹਦਾ ਕੰਮ ਇਹੀ ਆ ਆਪਣਾ ਵੈ ਜਿਹੜੀ ਹੈ ਵੈ ਜੜੀ ਹੈਗਾ ਇਹ ਹਾਂਜੀ ਤੇ ਲੋਕਾਂ ਨੂੰ ਥ੍ਰੈਟ ਕਾਲ ਕਰਕੇ ਪੈਸੇ ਲੈਣੇ ਬਸ ਬਿਲਕੁਲ ਹਾਂਜੀ ਤੇ ਫਿਰ ਕੀ ਸਮਝਦੇ ਹੋਗੇ ਪਾਰਟੀ ਕਿੱਥੇ ਖੜੀ ਆਉਣੇ ਇਸ ਵਾਰ ਪਾਰਟੀ ਇਸ ਟਾਈਮ ਪੁਰਾਣੀਆਂ ਪਾਰਟੀਆਂ ਦੇ ਨਕਸ਼ੇ ਕਦਮ ਤੇ ਚੱਲਣਾ ਸ਼ੁਰੂ ਹੋ ਗਈ ਹੈ ਕਿਉਂਕਿ ਸਾਡੀ ਇਸ ਕਨਸੀਡੈਂਸੀ 16 ਕੌਂਸਲਰ ਨੇ 16 ਚਾਰ ਪੁਰਾਣੇ ਵਲੰਟੀਅਰ ਨੂੰ ਮਿਲੇ ਟਿਕਟਾ ਉਰਚੋ ਇੱਕ 64 ਨੰਬਰ ਵਾਲਾ ਪੁਰਾਣੀ ਨਿਰਿੰਦਰ ਕੁਮਾਰ ਗੁਰਿੰਦਰ ਸਿੰਘ ਨੂੰ ਇੱਕ ਆਪਣਾ ਸੰਦੀਪ ਤੇ ਇਕ ਬਲਵਿੰਦਰ ਸਿੰਘ ਪ੍ਰਿੰਸ ਉਹ ਵੀ ਉਹ ਬੰਦਿਆਂ ਨੂੰ ਮਿਲੀਏ ਜਿਨ੍ਹਾਂ ਦੀ ਅਪਰੋਚ ਸੀ ਯਾਨਕੀ ਵਰਕਰ ਨਹੀਂ ਅਪਰੋਚੇਬਲ ਬੰਦਿਆਂ ਨੂੰ ਹੀ ਟਿਕਟ ਮਿਲਦੀ ਹੈ ਜਾਂ ਐ ਮੇਰੇ ਅਜੀਜ਼ ਨੇ ਇਹਨਾਂ ਨੂੰ ਟਿਕਟ ਮਿਲ ਗਈ ਏ ਮੇਰਾ ਅਜੀਜ਼ ਘਾਟੇ ਇਹਨੂੰ ਟਿਕਟ ਨਹੀਂ ਮਿਲੇਗੀ ਸਿਰਫ ਤਲੇਵੇ ਚੱਟਣ ਵਾਲਿਆਂ ਨੂੰ ਤੇ ਆਪਣਾ ਚਾਪਲਿਸ ਕਰਨ ਵਾਲਿਆਂ ਨੂੰ ਹੀ ਟਿਕਟ ਮਿਲੀ ਜੇ ਨਹੀਂ ਲੱਗਦਾ ਜੀ ਪੈਸਾ ਚਲਿਆ ਤੁਹਾਨੂੰ ਪੈਸਾ ਇਹ ਹੋ ਨਹੀਂ ਸਕਦਾ ਲਾਸਟ 1 ਦਸੰਬਰ ਨੂੰ ਮੀਟਿੰਗ ਕਰਾਈ ਸੀ ਤੇ ਪਬਲਿਕ ਨੇ ਸਵਾਲ ਕੀਤਾ ਜੀ ਡਾਕਟਰ ਸਾਹਿਬ ਇਹ ਮੁੰਡਾ ਕੰਮ ਕਰਨ ਵਾਲਾ ਜੇ ਵਰਕਰ ਜੇ ਇਹਨੂੰ ਟਿਕਟ ਦੋ ਡਾਕਟਰ ਸਾਹਿਬ ਕਹਿੰਦੇ ਟਿਕਟ ਮਿਲੇਗੀ ਸਰਵ ਤੇ ਦਾ ਅਰਥ ਹੈ ਪੈਸਾ ਨਹੀਂ ਚੱਲੇਗਾ ਜੇ ਪੈਸਾ ਚੱਲੇਗਾ ਤੁਹਾਨੂੰ ਪਤਾ ਲੱਗ ਜਾਏਗਾ ਤੇ ਅੱਜ ਸਾਨੂੰ ਪਤਾ ਲੱਗ ਗਿਆ ਹੈ ਕਿ ਪੈਸਾ ਚੱਲ ਗਿਆ ਕਿਉਂਕਿ ਪੈਸਾ ਚੱਲਿਆ ਇੱਥੇ ਟਿਕਟਾਂ ਆ ਅਦਰਵਾਈਜ਼ ਜਿਹੜੇ ਬੰਦੇ ਦਾ ਲਿਸਟ 'ਚ ਨਾਮ ਹੀ ਨਹੀਂ ਹੈਗਾ ਹੀ ਉਹ ਬੰਦੇ ਨੂੰ ਟਿਕਟ ਕਿਸ ਤਰ੍ਹਾਂ ਅਲਾਉਂਸ ਹੋਗੀ ਉਹ ਬੰਦੇ ਟਿਕਟ 'ਚ ਨਾਮ ਹੀ ਨਹੀਂ ਹੈਗਾ ਸੀ ਰੈਸਟ ਨਹੀਂ ਹੈਗਾ ਸੀ 2027 ਦੀ ਤਿਆਰੀ ਕਰ ਲਈਆ 27 ਦੀ ਤਰ੍ਹਾਂ ਇਹੀ 2024 'ਚ ਵੀ ਦੱਸਾਂਗੇ 21 ਦਸੰਬਰ ਨੂੰ ਵੀ ਰਿਜ਼ਲਟ ਤੁਹਾਨੂੰ ਰਿਜ਼ਲਟ ਨਜ਼ਰ ਆਣਗੇ 21 ਦਸੰਬਰ ਨੂੰ ਰਿਜ਼ਲਟ ਨਜ਼ਰ ਆਣਗੇ ਜੇ ਪਾਰਟੀਆਂ ਨੂੰ ਸੀਟਾਂ ਮਿਲਣਗੀਆਂ ਵੇਖੋ ਜੀ ਇੱਕ ਮੌਕਾ ਮਿਲ ਨਹੀਂ ਇੱਕ ਮੌਕਾ ਮਿਲ ਗਿਆ ਦੂਸਰੇ ਮੌਕੇ ਦੀ ਗੱਲ ਨਹੀਂ ਹੋਈ ਸੀ ਕੇਜਰੀਵਾਲ ਸਾਹਿਬ ਨੂੰ ਮੌਕਾ ਮਿਲਿਆ ਭਗਵੰਤ ਮਾਨੂ ਦੂਸਰੇ ਮੌਕੇ ਦੀ ਗੱਲ ਨਹੀਂ ਹੋਈ ਸੀ ਦੂਸਰਾ ਮੌਕਾ ਨਹੀਂ ਮਿਲੇਗਾ ਜਿੰਨੀਆਂ ਵੀ ਸੀਟਾਂ ਇਹਨਾਂ ਨੇ ਜਿਮਣੀ ਜੋਨਾ ਜਿੱਤਿਆ ਨੇ ਵਰਕਰਦਰ ਸਰ ਦੀ ਜਿੱਤਿਆ ਨੇ ਵਰਕਰ ਜਾਂਦੇ ਹੀ ਇੱਕ ਇੱਕ ਵਰਕੇ 5-10 ਬੰਦਾ ਗੱਡੀਆਂ ਲੈ ਕੇ ਜਾਂਦਾ ਹੀ ਇੱਕ ਐਮਐਲਏ ਕੋ 3-3 4-4 ਹਜ਼ਾਰ ਬੰਦਾ ਦੂਸਰੇ ਕੰਸਟੈਂਡਰ ਹੋ ਜਾਂਦਾ ਸੀ ਔਰ ਇੱਕ ਕਹਿੰਦੇ ਕਹਿੰਦੇ ਸਾਨੂੰ ਜਾ ਸਕਾਤੀ ਉਹੀ ਨਕਸ਼ੇ ਕਰਮਾ ਤੇ ਲੈ ਕੇ ਜਿਹੜੇ ਦੂਜੀਆਂ ਪਾਰਟੀਆਂ ਕਰਦੀਆਂ ਜੋ ਪੁੱਠੇ ਕੰਮ ਉਹ ਕਰਦੇ ਸਰ ਕੋ ਵੀ ਉਹ ਕਰਾ ਲੈ ਉਹਨਾਂ ਨੇ ਬਦਲਾ ਉਹ ਕਰਾਇ ਪੁੱਠੇ ਕੰਮ ਨਹੀਂ ਪੁੱਠੇ ਕੰਮ ਨਹੀਂ ਅਸੀਂ ਕੋਈ ਕੀਤੇ ਅਸੀਂ ਜੋ ਵੀ ਕੀਤੇ ਆ ਇੱਕ ਜੇ ਅਸੀਂ ਪੁੱਠੇ ਕੰਮ ਕਰਦੇ ਤੇ ਉਹ ਸਰੇ ਟਿਕਟ ਦੀ ਦਾਅਵੇਦਾਰੀ ਵੀ ਮਜ਼ਬੂਤ ਹੁੰਦੇ ਸਾਨੂੰ ਟਿਕਟ ਵੀ ਮਿਲਦੀ ਬਿਲਕੁਲ ਬਿਲਕੁਲ ਟਿਕਟ ਦੀ ਦਾਅਵੇਦਾਰੀ ਵੀ ਜ਼ਰੂਰ ਮਿਲਦੀ ਲੇਕਿਨ ਕਿਤਨਾ ਕਿਤੇ ਮਲਾਲ ਜ਼ਰੂਰ ਹੈ ਕਿਉਂਕਿ ਜਿਸ ਪਾਰਟੀ ਦੇ ਲਈ ਛੰਡਾ ਚੁੱਕਿਆ ਹੋਵੇ ਉਸ ਛੰਡੇ ਨੂੰ ਲੈ ਕੇ ਜਿਹੜੀ ਪਾਰਟੀ ਉਹ ਪਲੇਟਫਾਰਮ ਨਾ ਦੇ ਪਾਵੇ ਤੇ ਕਿਤਨਾ ਕਿਤੇ ਗੁੱਸਾ ਦੂਸਰੇ ਵਰਕਰਾਂ ਦੇ ਉੱਤੇ ਗੱਲ ਕਰਦੀ ਸੀ ਪਿਆਰਾ ਸ਼ੂਟ ਕਹਿ ਕੇ ਉਹਨਾਂ ਦਾ ਸੰਬੋਧਨ ਕਰਦੀ ਸੀ ਲੇਕਿਨ ਅੱਜ ਉਹੀ ਪਾਰਟੀ ਉਸੇ ਜਗ੍ਹਾ ਦੇ ਉੱਤੇ ਨਜ਼ਰ ਆ ਰਹੀ ਹੈ ਤੇ ਨਾਲ ਹੀ ਕਈ ਇੱਥੇ ਦੇ ਨੌਜਵਾਨ ਨੇ ਜਿਹੜੇ ਉਸ ਨੂੰ ਲੈ ਕੇ ਜਰੂਰ ਕਾਫੀ ਮਲਾਲ ਵਿੱਚ ਵੀ ਨੇ ਗੁੱਸਾ ਵੀ ਉਹਨਾਂ ਦੇ ਵਿੱਚ ਉਹ ਕਹਿ ਰਹੇ ਨੇ ਕਿ ਅਸੀਂ ਜੋ ਪਾਰਟੀ ਵਾਸਤੇ ਸੋਚਿਆ ਸੀ ਪਾਰਟੀ ਨੇ ਬਿਲਕੁਲ ਉਸ ਤੋਂ ਉਲਟ ਕਰਕੇ ਸਾਨੂੰ ਦਿਖਾਇਆ ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਕਿ 2024 ਦੇ ਵਿੱਚ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ ਉਸ ਦਾ ਰਿਜ਼ਲਟ ਆ ਤਾਂ ਪਤਾ ਲੱਗ ਪਾਵੇਗਾ ਕਿ ਆਮ ਆਦੀ ਪਾਰਟੀ ਕਿੱਥੇ ਸਟੈਂਡ ਕਰਦੀ ਹੈ ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ ਅਮਰਸਰ ਸਾਹਿਬ